ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਬਹੁਤ ਸਾਰਾ ਪਿਆਰ ਸਤਿਕਾਰ ਤੁਸੀਂ ਪਹਿਲੇ ਵਲੌਗ ਨੂੰ ਦਿੱਤਾ। ਘੰਟਿਆਂ ਦੇ ਵਿੱਚ ਹੀ ਉਹ ਵਿਊਆਂ ਦੇ ਵਿੱਚ ਜਿਹੜੀ ਗਿਣਤੀ ਸੀ ਬਾ ਕਮਾਲ ਕੀਤੀ ਤੁਸੀਂ। ਮੈਂ ਸੋਚਿਆ ਨਹੀਂ ਸੀ ਤੁਸੀਂ ਪਹਿਲੇ। ਲੈ ਵੀ ਮਿੱਤਰੋ, ਆਪਾਂ ਬਾਈ ਖੋਸੇ ਤੋਂ ਲੈ ਲਿਆ ਇੱਕ ਤਾਂ ਪਾਵਰ ਬੈਂਕ ਚਾਹੀਦਾ ਸੀ ਆਪਾਂ ਨੂੰ, ਬਾਈ ਨੇ ਦੇਤਾ। ਬਈ ਕਿੰਨੇ ਐਚਪੀ ਵਾਲਾ ਬਾਈ ਇਹ?
ਦੋ ਹਜ਼ਾਰ ਵੀਹ ਹਜ਼ਾਰ,
ਦੋ ਹਜ਼ਾਰ ਵਾਲਾ, ਵੀਹ ਹਜ਼ਾਰ ਸੌਰੀ ਆ ਜੀ। ਮੰਨ ਲਓ ਕਹਿਣ ਤੋਂ ਭਾਵ ਇੱਕ ਵਾਰੀ ਚਾਰਜਰ ਕਰਕੇ ਚਾਰ ਪੰਜ ਵਾਰੀ ਮੋਬਾਈਲ ਆਪਣਾ ਚਾਰਜਰ ਕਰ ਦਿਆ ਕਰੂਗਾ। ਤੇ ਇੱਕ ਗਾਂ ਦੀ ਆਪਾਂ ਫਿਲਮਾਉਣੀ ਆ ਬਾਈ ਦੇ ਕੋਲੋਂ ਵੀਡੀਓ। ਇਹ ਗਾਂ ਹੈਗੀ ਆ ਸਾਹੀਵਾਲ ਨਸਲ ਦੀ, ਢਾਈਆਂ ਮਹੀਨਿਆਂ ਦੀ ਇਹ ਗੱਭਣ ਆ, ਦੁੱਧ ਥੋੜਾ ਕਿਲੋ ਬਾਰਾਂ ਕਿਲੋ ਤੋਂ ਬਾਹਰ ਜਾਂਦੀ ਆ। ਲਈ ਆਪਾਂ ਭਾਊ ਸਰਵਣ ਦੇ ਕੋਲੇ ਪਹੁੰਚ ਗਏ ਆ, ਵੀਡੀਓ ਕਵਰ ਕਰਨੀ ਆ। ਵਲੌਗ ਦੇ ਵਿੱਚ ਤੁਹਾਨੂੰ ਦੱਸ ਦਈਏ ਵੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਆ, ਜਿਹਦਾ ਥਣ ਥੁਣ ਚੰਗਾ ਤੇ ਮੂੰਹ ਐ ਨੂੰ ਕਰਦੀ ਆ ਤੇ ਲੇਵੇ ਲੂਵੇ ਵਾਲੇ ਪੂਰੇ ਬੰਬ ਲੇਵਾ ਥੱਲੋਂ। ਸੂਆ ਸਰਵਣ ਭਾਊ ਇਹ ਕਿੰਨਵਾਂ ਵਾ?
ਕਿਹੜੀ
ਵੱਡੀ ਝੋਟੀ ਦਾ ਰੇਟ ਕੀ ਆ ਤੇ ਉਹਦਾ ਰੇਟ ਕੀ ਆ ਬਾਈ?
ਇਹ ਵੱਡੀ ਝੋਟੀ ਦਾ ਇੱਕ ਪੰਤਾਲੀ।
ਵੱਡੀ ਇਹਦਾ ਝੋਟੀ ਦਾ ਰੇਟ ਹੈਗਾ ਇੱਕ ਲੱਖ ਪੰਤਾਲੀ ਹਜ਼ਾਰ ਤੇ ਦੁੱਧ ਸਤਾਰਾਂ ਕਿਲੋ ਆਪਾਂ ਚਵਾ ਕੇ ਦੇ ਦਿਆਂਗੇ।
ਚਵਾ ਕੇ।
ਸਪਰੇ ਦੇਖੋ ਤੁਸੀਂ, ਮਸ਼ੀਨੀ ਯੁੱਗ ਨੇ ਕਿੰਨਾ ਸੌਖਾ ਕਰਤਾ ਕੰਮ ਆ। ਬਾਈ ਏਸੀ ਵਾਲਾ ਟਰੈਕਟਰ ਆਇਆ ਹੋਇਆ ਬਾਈ ਨੇ ਤੇ ਮੇਲਨ ਦਵਾਈ ਛਿੜਕੀ ਜਾਂਦਾ ਬਾਈ। ਉਹ ਤਿੰਨ ਜਾਨਵਰ ਬਾਈ ਦੇ ਕੋਲੇ ਵਿਕਾਊ ਆ। ਜਿਹੜੀ ਮੈਂਹ ਆ ਨਾ ਮਿੱਤਰੋ, ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ, ਪਰ ਅਮਰੀਕਨ ਗਾਵਾਂ ਦੇ ਲੇਵਿਆਂ ਨੂੰ ਮਾਤ ਪਾਉਂਦੀ ਆ ਕਰਮਾਂ ਵਾਲੀ। ਰੇਟ ਆ ਜਿਹੜਾ ਮਿੱਤਰੋ ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਬਾਈ ਨੇ ਤੈਅ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਬਹੁਤ ਸਾਰਾ ਪਿਆਰ ਸਤਿਕਾਰ ਤੁਸੀਂ ਪਹਿਲੇ ਵਲੌਗ ਨੂੰ ਦਿੱਤਾ। ਘੰਟਿਆਂ ਦੇ ਵਿੱਚ ਹੀ ਉਹ ਵਿਊਆਂ ਦੇ ਵਿੱਚ ਜਿਹੜੀ ਗਿਣਤੀ ਸੀ ਬਾ ਕਮਾਲ ਕੀਤੀ ਤੁਸੀਂ। ਮੈਂ ਸੋਚਿਆ ਨਹੀਂ ਸੀ ਤੁਸੀਂ ਪਹਿਲੇ ਪਹਿਲੇ ਵਲੌਗ ਨੂੰ ਇੰਨਾ ਕੋਈ ਪਿਆਰ ਦਿਓਗੇ। ਬਹੁਤ ਤੁਹਾਡਾ ਸਤਿਕਾਰ ਆ। ਸੋ ਅੱਜ ਆਪਾਂ ਦੂਜੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ, ਆਪਾਂ ਤੁਰਨ ਲੱਗੇ ਆਪਣੇ ਘਰ ਘਰ ਤੋਂ। ਆਪਾਂ ਆਪਣੇ ਰਾਂਝੇ ਦੇ ਮਾਰਤੀ ਆ ਸੈਲਫ, ਆ ਵੇਖ ਲਓ ਜੀ, ਠੀਕ ਆ। ਇਹਨੂੰ ਕਰਤਾ ਕਰਮ ਵਾਲੇ ਨੂੰ ਸਟਾਰਟ ਤੇ ਹੁਣ ਆਪਣੇ ਨਾਲ ਇਹ ਸਾਥ ਨਿਭਾਊਗਾ ਮਿੱਤਰੋ। ਤੇ ਆ ਸਾਡਾ ਨੰਨੂ, ਨੰਨੂ ਬਾਏ ਬਾਏ ਕਰਦੇ। ਹਾਂ, ਨੰਨੂ ਹੁਣੇ ਸਾਡਾ ਨਹਾਤਾ ਵਾ, ਇਹਨੇ ਵਾਲ ਵੂਲ ਹਜੇ ਵਾਹੁਣੇ ਆ ਤੇ ਇਹ ਪੂਰਾ ਖੁਸ਼ ਦਿਲ ਬੰਦਾ ਵਾ ਮਿੱਤਰੋ। ਤੇ ਆਜੋ ਮਿਲਦੇ ਆ, ਆਪਾਂ ਚੱਲੇ ਆ ਪਹਿਲਾਂ ਵਾੜਾ ਭਾਈ ਕੇ ਪਿੰਡ ਦੇ ਵਿੱਚ ਪੰਮੇ ਬਾਈ ਦੇ ਕੋਲੇ, ਸਾਹੀਵਾਲ ਗਾਂ ਦੀ ਵੀਡੀਓ ਦਿਖਾਉਣੀ ਆ ਉੱਥੇ ਤੁਹਾਨੂੰ, ਭਾਅ ਵਾਲੀ ਗਾਂ ਵਾ। ਆਜੋ ਚੱਲਦੇ ਆ। ਲਓ ਵੀ ਮਿੱਤਰੋ, ਆਪਾਂ ਪਹਿਲਾਂ ਮੰਨ ਲਾ ਵੀ ਆਪਾਂ ਲੈਣੀਆਂ ਸੀ ਦੋ ਲੀਡਾਂ ਚਾਰਜਰ ਵਾਲੀਆਂ, ਤੇ ਲੀਡਾਂ ਲੈਣੀਆਂ ਸੀ ਆਪਾਂ ਬਾਈ ਕੋਲੋਂ, ਆਪਣੇ ਯਾਰ ਦੇ ਕੋਲੇ ਆਉਣੇ ਹੁੰਦੇ ਆਪਣਾ ਬਾਈ ਅੱਜ ਬੰਦ, ਆਪਾਂ ਬੰਦ ਖੋਸੇ ਮੋਬਾਈਲ ਤੇ ਆਉਣੇ ਹੁੰਦੇ ਆ, ਪਰ ਖੁੱਲੀ ਆ ਬਾਈ ਦੀ ਦੁਕਾਨ। ਤੇ ਆਪਾਂ ਆ ਗਏ ਬਾਈ ਖੋਸੇ ਦੇ ਕੋਲੇ ਤੇ ਆਪਾਂ ਬਾਈ ਆਪਣੇ ਕੋਲੇ ਆਊਗਾ, ਵੇਖੀ ਜਾਏ। ਬੜਾ ਘੈਂਟ ਯਾਰ ਆ ਯਾਰ, ਦਿਲਦਾਰ ਬੰਦਾ ਇਹ, ਯਾਰਾਂ ਦਾ ਯਾਰ। ਵੇਖੀ ਜਾਇਓ ਤੁਸੀਂ, ਬਾਈ ਜਦੋਂ ਵੀ ਆਉਣੇ ਆ ਨਾ ਉੱਡ ਕੇ ਦੁਕਾਨ ਤੋਂ ਬਾਹਰ ਆ ਜਾਂਦਾ, ਨਹੀਂ ਤਾਂ ਅੱਜ ਕੱਲ ਕੋਈ ਨਿੱਕੀ ਜਿਹੀ ਦੁਕਾਨ ਤੇ ਬੈਠੇ ਨਹੀਂ ਮਾਣ ਹੁੰਦਾ। ਪਰ ਇਹ ਭਰਾ ਦਾ ਤਾਂ ਬੜਾ ਧੰਨਵਾਦ ਕਰਦਾ ਹੁੰਦਾ ਮੈਂ। ਤੇ ਬਾਈ ਖੋਸਾ ਮੋਬਾਈਲਾਂ ਵਾਲਾ, ਬਾਈ ਤੁਸੀਂ ਵੀ ਆਉਣਾ ਵਾ ਖੋਸਾ ਮੋਬਾਈਲ ਹੱਬ ਤੋਂ ਚੀਜ਼ ਲੈਣੀ ਆ ਨਾ ਕੋਈ ਵੀ, ਤੇ ਬੜਾ ਘੈਂਟ ਬੰਦਾ। ਅਸੀਂ ਬਾਈ ਦੇ ਕੋਲੋਂ ਸਮਾਨ ਲੈਂਦੇ ਆ, ਜੋ ਚੀਜ਼ ਵੀ ਲੈਂਦੇ ਆ। ਤੇ ਆ ਗਿਆ ਬਾਈ ਖੋਸੇ ਬਾਈ, ਸਤਿ ਸ਼੍ਰੀ ਅਕਾਲ ਵੀਰੇ। ਹੋਰ ਵੀਰੇ ਠੀਕ ਠਾਕ ਆ?
ਹੋਰ ਕੁਛ ਵੀਰੇ, ਠੀਕ ਠਾਕ ਹੋ?
ਹੋਰ ਠੀਕ ਆ, ਕਿਵੇਂ ਵਧੀਆ ਜੀ।
ਹਾਂ, ਤੇ ਖੋਸੇ ਬਾਈ ਫਿਰ ਕਿਵੇਂ ਆ ਕੰਮ ਕਾਰ ਆਪਣਾ?
ਕੰਮ ਕਾਰ ਵਧੀਆ ਬਾਈ, ਤੁਸੀਂ ਸੁਣਾਓ ਤੁਸੀਂ ਸੁਣਾਓ।
ਚੜ੍ਹਦੀ ਕਲਾ, ਠੀਕ ਠਾਕ ਆ। ਤੇ ਇਹ ਮਿੱਤਰੋ ਆਪਣੇ ਦੂਜੇ ਬਲੌਗ ਦੇ ਵਿੱਚ ਹੀ ਅੱਜ ਕੈਦ ਕਰ ਲਿਆ ਆਪਾਂ ਭਰਾ ਆਪਣੇ ਨੂੰ। ਤੇ ਬਾਈ ਫਿਰ ਸਾਨੂੰ ਦੇ ਦੇ ਲੀਡਾਂ ਤੇ ਇੱਕ ਦੇ ਦੇ ਪਾਵਰ ਬੈਂਕ ਵਧੀਆ ਜਿਹਾ, ਠੀਕ ਆ।
ਮੈਂ ਥੋੜਾ ਜਿਹਾ ਦਿਖਾਵਾਂ ਅੰਦਰੋਂ।
ਹਾਂ, ਦਿਖਾ ਦੇ, ਦਿਖਾ ਦੇ ਅੰਦਰੋਂ ਬਾਈ ਦਾ ਦੁਕਾਨ।
ਤੇ ਜੇ ਸੱਜਣੋ ਤੁਸੀਂ ਆਈਫੋਨ ਵਗੈਰਾ ਲੈਣੇ ਆ ਤਾਂ ਬਾਈ ਕੋਲੇ ਬ੍ਰਾਂਡ ਨਿਊ ਆਈਫੋਨ ਆ ਜਿਹੜੇ ਉਹ ਤੁਰੇ ਆਉਂਦੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ?
ਬਾਕੀ ਤੁਸੀਂ ਦੇਖ ਸਕਦੇ ਆ ਬਾਈ ਕੋਲੇ ਬਹੁਤ ਜ਼ਿਆਦਾ ਕਲੈਕਸ਼ਨ ਹੁੰਦੀ ਆ ਆਈਫੋਨ ਵਗੈਰਾ ਦੀ ਤਾਂ।
ਕਿੰਨੇ ਕਿੰਨੇ ਵਾਲੇ ਆ?
ਸੈਕਿੰਡ ਹੈਂਡ ਪੀਸ ਐਂਡਰਾਇਡ ਵੀ ਪਏ ਹੁੰਦੇ ਆ ਬਾਈ ਕੋਲੇ, ਆਈਫੋਨ ਵਗੈਰਾ ਬਹੁਤ ਆਉਂਦੇ ਆ ਸੈਕਿੰਡ ਹੈਂਡ ਜਿਹੜੇ ਹੁੰਦੇ ਆ। ਇਹ ਮਾੜਾ ਪਾਸੇ ਕਰ ਚੱਲ।
ਲੈ ਬਾਈ ਆਪਣਾ ਬਾਈ ਜਗਮੀਤ ਹੈ ਬਾਈ, ਬਾਈ ਦੀ ਦੁਕਾਨ ਹੈਗੀ ਆ ਮਾਲਾ ਮੋਟਰਸਾਈਕਲ ਵਰਕਸ ਹਨਾ।
ਚੱਲ ਮੈਂ ਇੱਥੇ ਹੀ ਬਹਿਣਾ। ਹਾਂਜੀ,
ਹਾਂ, ਤੇ ਬਾਈ ਦੀ ਦੁਕਾਨ ਉਹ ਸਾਹਮਣੇ ਹੀ ਆ, ਉਹ ਦੇਖ ਸਕਦੇ ਹੋ ਤੁਸੀਂ ਵਲੌਗ ਦੇ ਵਿੱਚ ਮਿੱਤਰੋ। ਤੇ ਬਾਈ ਦੇ ਕੋਲੋਂ ਆਪਾਂ ਹੁਣ ਚੈਨ ਵੀ ਕਸਾਉਣੀ ਆ, ਕਿਉਂਕਿ ਚੈਨ ਥੋੜੀ ਜਿਹੀ ਢਿੱਲੀ ਆ। ਵੈਸੇ ਤਾਂ ਚੈਨ ਸੈੱਟ ਹੀ ਪੈਣ ਵਾਲਾ, ਪਰ ਆਪਾਂ ਚੈਨ ਸੈੱਟ ਕੱਲ ਨੂੰ ਜਾਂ ਪਰਸੋਂ ਪਵਾਵਾਂਗੇ, ਕਿਉਂਕਿ ਥੋੜਾ ਜਿਹਾ ਕੰਮ ਬੀਜੀ ਆ। ਮੇਲੇ ਤੋਂ ਜਾਣ ਤੋਂ ਪਹਿਲਾਂ ਇੱਕ ਦਿਨ ਉਦੋਂ ਦਾ ਸਾਰਾ ਕੰਮ ਕਰਾ ਕੇ ਤੁਰ ਪਾਂਗੇ। ਤੇ ਬਾਈ ਜਗਮੀਤ ਫਿਰ ਕਿਵੇਂ ਆ ਕੰਮ ਕਾਰ?
ਵਧੀਆ ਬਾਈ।
ਤੇ ਬਾਈ ਨੂੰ ਆਪਾਂ ਕਿੰਨੀਆਂ ਕਿੰਨੇ ਜਾਨਵਰ ਲੈ ਲਏ ਤੂੰ ਮੇਰੇ ਤੋਂ ਹੁਣ
ਹੁਣ ਤਾਂ ਹੀ ਤਿੰਨ ਚਾਰ ਜਾਨਵਰ ਲਏ ਆ, ਬਹੁਤ ਵਧੀਆ ਵਾ।
ਕਿਵੇਂ ਨਿਕਲੇ ਜਾਨਵਰ? ਜੋ ਚੀਜ਼ ਦਿਖਾਈ ਉਹ ਨਿਕਲੀ ਨਹੀਂ?
ਹਾਂ, ਉੱਨੀ ਤੋਂ ਇੱਕੀ ਨਿਕਲੀ ਆ।
ਠੀਕ ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਭਰਾ ਦੇ ਕੋਲੋਂ ਵੀ ਤੁਸੀਂ ਕਿਤੇ ਬਾਈ ਇੱਥੇ ਹਨੇਰੇ ਸਵੇਰੇ ਤੁਹਾਨੂੰ ਕੰਮ ਆ ਤੇ ਬਾਈ ਦੀ ਦੁਕਾਨ ਤੇ ਆ ਜਾਓ। ਬਾਈ ਮੋੜਦਾ ਨਹੀਂ ਕਿਸੇ ਨੂੰ, ਇਹ ਵੀ ਬਾਈ ਘੈਂਟ ਦਿਲ ਬੰਦਾ ਆ। ਲੈ ਵੀ ਮਿੱਤਰੋ, ਆਪਾਂ ਬਾਈ ਖੋਸੇ ਤੋਂ ਲੈ ਲਿਆ ਇੱਕ ਤਾਂ ਪਾਵਰ ਬੈਂਕ ਚਾਹੀਦਾ ਸੀ ਆਪਾਂ ਨੂੰ, ਬਾਈ ਨੇ ਦੇਤਾ। ਬਾਈ ਕਿੰਨੇ ਐਚ ਪੀ ਵਾਲਾ ਬਾਈ ਇਹ?
ਵੀਹ ਹਜ਼ਾਰ, ਵੀਹ ਹਜ਼ਾਰ।
ਦੋ ਹਜ਼ਾਰ ਵਾਲਾ, ਵੀਹ ਹਜ਼ਾਰ ਸੌਰੀ ਆ ਜੀ। ਮੰਨ ਲਓ ਕਹਿਣ ਤੋਂ ਭਾਵ ਇੱਕ ਵਾਰੀ ਚਾਰਜਰ ਕਰਕੇ ਚਾਰ ਪੰਜ ਵਾਰੀ ਮੋਬਾਈਲ ਆਪਣਾ ਚਾਰਜਰ ਕਰ ਦਿਆ ਕਰੂਗਾ। ਤੇ ਇੱਕ ਇੱਕ ਵਾਰੀ ਇੱਕ ਆਪਾਂ ਨੂੰ ਆ ਲੀਡਾਂ ਚਾਹੀਦੀਆਂ ਦੋ, ਇੱਕ ਆਈਫੋਨ ਦੀ ਫਾਸਟ ਚਾਰਜਰ ਵਾਲੀ ਤੇ ਇੱਕ ਦੂਜੀ। ਤੇ ਬਾਈ ਉਸ ਤੇਰਾ ਬਹੁਤ ਬਹੁਤ ਧੰਨਵਾਦ ਭਰਾ ਹਨਾ, thank you. ਤੇ ਜਗਮੀਤ ਬਾਈ ਚੰਗਾ ਫਿਰ ਹੈ, ਅਸੀਂ ਚੱਲੇ ਹੁਣ ਕੰਮ ਤੇ। ਲਓ ਜੀ, ਆਪਾਂ ਆਪਣੇ ਪਿੰਡ ਤੋਂ ਹੋ ਚੱਲੇ ਆ ਬਾਹਰ, ਆਪਾਂ ਪਏ ਆ ਤੁਰ ਵੈਸੇ ਆਪਣਾ।
ਲੈ ਜਾਣਾ ਆਪਾਂ ਖੋਸੇ ਵੀਰੇ।
ਹਾਂ, ਹੁਣ ਆਪਾਂ ਜਾਣਾ ਪਹਿਲਾਂ ਬਾਈ ਵਾੜਾ ਭਾਈ ਕੇ ਪਿੰਡ ਦੇ ਵਿੱਚ ਪੰਮੇ ਬਾਈ ਦੇ ਘਰੇ। ਆਪਾਂ ਆ ਜਾਓ ਮਿਲਦੇ ਆ ਉੱਥੇ। ਕਿਹੜੀ ਜਾਨਵਰ ਆ ਤੁਹਾਨੂੰ ਸਾਹੀਵਾਲ ਗਾਂ ਦੱਸਿਆ ਵੈਸੇ ਬਾਈ ਨੇ ਆਪਾਂ ਨੂੰ, ਤੋਕੜ ਗੱਭਣ। ਆਪਾਂ ਮਿਲਦੇ ਆ ਵੇਖ। ਲਓ ਜੀ, ਆਪਾਂ ਭਾਈ ਕੇ ਵਾੜੇ ਨੂੰ ਜਦੋਂ ਜਾਂਦੇ ਆ ਮੇਰੇ ਪਿੰਡ ਤੋਂ ਤੇ ਬਾਈ ਰਸਤੇ ਦੇ ਵਿੱਚ ਆਉਂਦਾ ਵਾ ਗੁਰਦੁਆਰਾ ਸ਼ਹੀਦਗੰਜ ਸਾਹਿਬ। ਇੱਕ ਪਵਿੱਤਰ ਧਰਤੀ ਆ, ਬਹੁਤ ਕੁਝ ਇਸ ਗੁਰਦੁਆਰਾ ਸਾਹਿਬ ਤੋਂ ਸਾਨੂੰ ਮਿਲਿਆ ਹੋਇਆ, ਕਿਉਂਕਿ ਇਹ ਜੇ ਇੱਕ ਕਈ ਪਿੰਡਾਂ ਦਾ ਸਾਂਝਾ ਗੁਰਦੁਆਰਾ। ਇੱਥੇ ਮੰਨ ਲਓ ਤੁਸੀਂ ਇਹ ਇੱਕ ਜਿਹੜੀ ਮੁੱਦਕੀ ਦੀ ਪਹਿਲੀ ਜੰਗ ਸੀਗੀ, ਜਿਹੜੀ ਜਦੋਂ ਮੁੱਦਕੀ ਦੇ ਵਿੱਚ ਜੰਗ ਹੋਈ ਸੀ, ਮੰਨ ਲਓ ਉਹ ਜੰਗ ਇੱਥੇ ਹੋਈ ਸੀ ਮਿੱਤਰੋ। ਤੇ ਫੇਰੂ ਜੰਗ ਦੇ ਤੌਰ ਤੇ ਇਹਦਾ ਇਤਿਹਾਸ ਆ ਜਿਹੜਾ ਉਹ ਮੰਨ ਲਓ ਕਿਤਾਬਾਂ ਦੇ ਵਿੱਚ ਜ਼ਿਕਰ ਹੈਗਾ। ਆਪਾਂ ਜਦੋਂ ਅੱਠਵੀਂ ਦੀ ਕਿਤਾਬ ਪੜ੍ਹਦੇ ਆ ਜਾਂ ਸੱਤਵੀਂ ਦੀ ਕਿਤਾਬ ਹੁੰਦੀ ਆ ਜਿਹੜੀ ਆਪਣੀ ਸਾਇੰਸ ਦੀ ਕਿਤਾਬ ਦੇ ਵਿੱਚ ਵੀ ਇਸ ਜਿਹੜਾ ਸ਼ਹੀਦਾਂ ਦੀ ਜੰਗ ਦਾ ਜ਼ਿਕਰ ਹੈਗਾ। ਤੇ ਮੰਨ ਲਓ ਦੇਖੋ ਇੱਕ ਬਹੁਤ ਪਵਿੱਤਰ ਧਰਤੀ ਆ ਜਿੱਥੇ ਅਸੀਂ ਮੰਨ ਲਓ ਵਡਭਾਗੇ ਗਿਣਦੇ ਆ ਆਪਦੇ ਆਪ ਨੂੰ, ਜਿੱਥੇ ਸਾਡਾ ਰਹਿਣ ਬਸੇਰਾ ਵਾ। ਅਸੀਂ ਇਸ ਧਰਤੀ ਤੇ ਮੱਥਾ ਟੇਕਣ ਆਉਣੇ ਆ, ਦੂਰੋਂ ਦੂਰੋਂ ਲੋਕ ਇਸ ਧਰਤੀ ਤੇ ਨਤਮਸਤਕ ਹੋਣ ਦੇ ਲਈ ਆਉਂਦੇ ਆ ਮਿੱਤਰੋ। ਔਰ ਇੱਕ ਬਹੁਤ ਵਧੀਆ ਤੇ ਇਤਿਹਾਸਕ ਗੁਰਦੁਆਰਾ ਇਹ। ਆਜੋ ਅੱਗੇ ਆਪਾਂ ਚੱਲਦੇ ਆ, ਤੁਹਾਨੂੰ ਮੈਂ ਇਹਦਾ ਇਤਿਹਾਸ ਵੀ ਦਿਖਾਉਣਾ ਵਾ। ਆਜੋ, ਕਿਉਂਕਿ ਸਪੀਕਰ ਚੱਲਦੇ ਆ ਇਸ ਕਰਕੇ ਉੱਥੇ ਮੰਨ ਲਓ ਅਰਦਾਸ ਹੋਈ ਜਾਂਦੀ ਸੀ ਬਾਬਾ ਗੁਰਦੁਆਰਾ ਸਾਹਿਬ ਦੇ ਵਿੱਚ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਊਗਾ ਕਿਸੇ ਘਰ ਦਾ, ਤੇ ਫਿਰ ਆਪਾਂ ਤਾਂ ਨਹੀਂ ਉੱਥੇ ਬਣਾਈ ਕਿਉਂਕਿ ਆਵਾਜ਼ ਆਪਾਂ ਵਿੱਚ ਮੈਕ ਦੀ ਆ ਜਿਹੜੀ ਉਹਨੇ ਸੁਣਨ ਨਹੀਂ ਸੀ ਦੇਣਾ ਤੁਹਾਨੂੰ ਇਤਿਹਾਸ। ਮੈਂ ਕੋਸ਼ਿਸ਼ ਕਰੂੰਗਾ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਦੂਜਾ ਤੀਜਾ ਵਲੌਗ ਹੋਇਆ ਉਹਦੇ ਵਿੱਚ ਤੁਹਾਨੂੰ ਮੈਂ ਫਿਰ ਲੰਘਦਾ ਟੱਪਦਾ ਗੁਰਦੁਆਰੇ ਦਾ ਇਤਿਹਾਸ ਜ਼ਰੂਰ ਦੱਸੂੰਗਾ। ਸਤਿ ਸ਼੍ਰੀ ਅਕਾਲ ਜੀ। ਸਾਰੇ ਇਤਿਹਾਸ ਦੱਸ ਕੇ ਤੁਹਾਨੂੰ ਮੈਂ ਜਿਹੜਾ ਜਾਊਂਗਾ। ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਕਰਤੀ ਆਪਦੇ ਕੰਮ ਨੂੰ ਰਵਾਨਗੀ। ਜਦੋਂ ਅਸੀਂ ਇੱਧਰਲੀ ਸਾਈਡ ਨੂੰ ਜਾਂਦੇ ਆ ਕੰਮ ਨੂੰ, ਤਾਂ ਉਦੋਂ ਤਕਰੀਬਨ ਅਸੀਂ ਮੱਥਾ ਟੇਕ ਕੇ ਹੀ ਜਾਂਦੇ ਆ। ਤੇ ਕਈ ਵਾਰੀ ਸਾਡਾ ਰੂਟ ਹੁੰਦਾ ਜਿਹੜਾ ਉਹ ਅਲੱਗ ਹੁੰਦਾ, ਫੇਰ ਅਸੀਂ ਮਿੱਤਰੋ ਨਹੀਂ ਮੰਨ ਲਓ। ਹਾਂ, ਆਹ ਵੇਖੋ ਜੀ, ਹਜੇ ਮੰਨ ਲਓ ਲੰਗਰ ਹਾਲ ਬਣੀ ਜਾਂਦਾ, ਮੂਰਤੀਆਂ ਬਹੁਤ ਤਸਵੀਰਾਂ ਸੋਹਣੀਆਂ ਸੋਹਣੀਆਂ ਜਿਹੜੀਆਂ ਬਣਾਈਆਂ ਹੋਈਆਂ, ਦੇਖੋ ਤੁਸੀਂ ਮਿੱਤਰੋ। ਤੇ ਮੰਨ ਲਓ ਪਾਸਿਆਂ ਤੇ ਦੇਖਣ ਯੋਗ ਚੀਜ਼ਾਂ, ਜੇ ਤੁਸੀਂ ਕਿਤੇ ਆਏ ਤਾਂ ਜ਼ਰੂਰ ਆਇਆ ਜੇ, ਕਿਉਂਕਿ ਹਜੇ ਲੰਗਰ ਹਾਲ ਨਵਾਂ ਬਣੀ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ, ਸਾਰਾ ਢੋਣ ਢਵਾਈ ਕਰਕੇ ਮੰਨ ਲਓ ਤਕਰੀਬਨ ਸੌ ਦੇ ਵਿੱਚ ਅੱਸੀ ਪੈਸੇ ਬਣ ਗਿਆ, ਬਾਕੀ ਥੋੜਾ ਬਹੁਤਾ ਰਹਿ ਗਿਆ, ਉਹ ਬਣ ਕੇ ਹੋ ਜਾਊਗਾ ਕੋਈ ਮੰਨ ਲਓ ਦੋ ਚਾਰ ਮਹੀਨਿਆਂ ਦੇ ਵਿੱਚ ਰੈਡੀ। ਤੇ ਫਿਰ ਅਸੀਂ ਚੱਲਦੇ ਹਾਂ ਆਪਾਂ ਅੱਗੇ ਮਿੱਤਰੋ, ਆਜੋ ਹੁਣ। ਲੈ ਮਿੱਤਰੋ, ਇੱਕ ਮੰਨ ਲਓ ਹੋਰ ਇਤਿਹਾਸਕ ਚੀਜ਼ ਬਹੁਤ ਵਧੀਆ ਬਣੀ ਹੋਈ ਆ ਸਾਡੇ ਪਿੰਡ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਤੋਂ ਥੋੜਾ ਜਿਹਾ ਗਾਂਹ ਜਾਓਗੇ ਤਾਂ ਇਹ ਸਮਾਰਕ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਮੁੱਦਕੀ ਵਿਖੇ ਅੰਗਰੇਜ਼ਾਂ ਅਤੇ ਸਿੱਖ ਫੌਜਾਂ ਦੇ ਦਰਮਿਆਨ ਹੋਏ ਪਹਿਲੇ ਐਂਗਲੋ ਸਿੱਖ ਮੁਕਾਬਲੇ ਦੀ ਯਾਦਗਾਰ ਵਜੋਂ ਬਣਾਇਆ ਗਿਆ। ਅੰਦਰ ਜਿਹੜੀ ਜਾਣ ਤੋਂ ਪਰਮਿਸ਼ਨ ਨਹੀਂ ਹੈਗੀ, ਅੰਦਰ ਜਾਣ ਤੋਂ ਪਰਮਿਸ਼ਨ ਆ ਜਿਹੜੀ ਉਹ ਚੰਡੀਗੜ੍ਹੋਂ ਲੈਣੀ ਪੈਂਦੀ ਹੈ, ਇਸ ਕਰਕੇ ਅਸੀਂ ਅੰਦਰ ਜਾਣ ਤੇ ਪਰਮਿਸ਼ਨ ਨਹੀਂ ਲਈ ਹੋਈ। ਇਸ ਕਰਕੇ ਅਸੀਂ ਬਾਹਰੋਂ ਹੀ ਤੁਹਾਨੂੰ ਤਸਵੀਰਾਂ ਥੋੜ੍ਹੀਆਂ ਜਿਹੀਆਂ ਵਿਖਾ ਦਿੰਦੇ ਹਾਂ ਜਿਹੜੀਆਂ ਹੈਗੀਆਂ। ਬਾਹਰੋਂ ਵਿਖਾਉਣ ਤੇ ਕੋਈ ਪਾਬੰਦੀ ਨਹੀਂ ਹੈਗੀ, ਪਰ ਜੇ ਅੰਦਰ ਬਹੁਤ ਚੀਜ਼ਾਂ ਮੰਨ ਲਓ ਘੈਂਟ ਘੈਂਟ ਬਣੀਆਂ ਹੋਈਆਂ, ਉਹਨਾਂ ਨੂੰ ਵਿਖਾਉਣ ਦੇ ਲਈ ਸਾਨੂੰ ਮੰਨ ਲਓ ਚੰਡੀਗੜ੍ਹੋਂ ਪਰਮਿਸ਼ਨ ਲੈਣੀ ਪੈਂਦੀ ਆ, ਤੇ ਉਹ ਅਸੀਂ ਨਹੀਂ ਲਈ ਹੋਈ। ਜੇ ਅਸੀਂ ਉਹ ਮੰਨ ਲਓ ਨਿੱਜੀ ਤੌਰ ਤੇ ਵਿਖਾਉਣੇ ਆ ਤਾਂ ਉਹਦਾ ਜੁਰਮਾਨਾ ਹੁੰਦਾ ਵਾ ਚੈਨਲ ਦੇ ਉੱਤੇ ਪਾਉਣ ਦਾ। ਇਸ ਕਰਕੇ ਜੇ ਪਰਮਿਸ਼ਨ ਲਈ ਹੋਵੇ ਫਿਰ ਕੋਈ ਜੁਰਮਾਨਾ ਨਹੀਂਗਾ। ਉਂਝ ਆਪਾਂ ਵੇਖ ਸਕਦੇ ਆ, ਪਰ ਵੀਡੀਓ ਨਹੀਂ ਕਵਰ ਕਰ ਸਕਦੇ। ਤੁਸੀਂ ਆਇਓ ਜ਼ਰੂਰ ਇੱਥੇ, ਮੰਨ ਲਓ ਮੰਨ ਲਓ ਦਸ ਵੀਹ ਦੀ ਪਰਚੀ, ਪੰਜਾਹ ਦੀ ਪਰਚੀ ਲੱਗਦੀ ਆ, ਤਾਂ ਤੁਸੀਂ ਸਾਰਾ ਵੇਖ ਸਕਦੇ ਆ। ਮੰਨ ਲਓ ਇਹ ਸਮਾਰਕ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਮੁੱਦਕੀ ਵਿਖੇ ਅੰਗਰੇਜ਼ਾਂ ਤੇ ਸਿੱਖ ਫੌਜਾਂ ਦੇ ਦਰਮਿਆਨ ਹੋਏ ਪਹਿਲੇ ਐਂਗਲੋ ਸਿੱਖ ਮੁਕਾਬਲੇ ਦੀ ਯਾਦਗਾਰ ਵਜੋਂ ਬਣਿਆ ਹੋਇਆ ਵਾ। ਆਜੋ ਅੱਗੇ ਚੱਲਦੇ ਹਾਂ ਹੁਣ ਆਪਾਂ, ਇਤਿਹਾਸਕ ਚੀਜ਼ਾਂ ਵਿਖਾਤੀਆਂ ਤੁਹਾਨੂੰ, ਤੇ ਜੋ ਜੋ ਵੀ ਚੀਜ਼ ਰਸਤੇ ਦੇ ਵਿੱਚ ਮਿਲੂਗੀ, ਚੰਗੀ ਮਿਲੂਗੀ, ਮਾੜੀ ਮਿਲੂਗੀ, ਅਸੀਂ ਵਿਖਾਉਂਦੇ ਰਵਾਂਗੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਪਿੰਡ ਵਾੜਾ ਭਾਈਕਿਆਂ ਦੇ ਵਿੱਚ, ਤੇ ਆਪਾਂ ਹੁਣ ਪੰਮੇ ਬਾਈ ਦੇ ਘਰੇ ਜਾਣਾ, ਕਿਉਂਕਿ ਪੰਮੇ ਬਾਈ ਦੀ ਗਲੀ ਆ ਨਾ ਜਿਹੜੀ, ਉਹ ਮੰਨ ਲਓ ਇੱਕ ਮੋਟਰਸਾਈਕਲ ਹੀ ਲੰਘਦਾ, ਇਸ ਕਰਕੇ ਮੋਟਰਸਾਈਕਲ ਤੇ ਰਹੀਦਾ, ਕਿਉਂਕਿ ਕਈ ਭਰਾਵਾਂ ਦੀਆਂ ਗਲੀਆਂ ਭੀੜੀਆਂ ਹੁੰਦੀਆਂ, ਫਿਰ ਉੱਥੇ ਜਾਣਾ ਸਾਨੂੰ ਜਿਹੜਾ ਪਸ਼ੂਆਂ ਦੇ ਕੋਲੇ ਸੌਖਾ ਹੋ ਜਾਂਦਾ। ਗੱਡੀ ਘਰੇ ਖੜੀ ਆ, ਐਸੀ ਗੱਲ ਨਹੀਂ, ਪਰ ਜਿਹੜਾ ਮੋਟਰਸਾਈਕਲ ਦੇ ਕੰਮ ਕਰਨ ਦਾ ਸਵਾਦ ਆ ਉਹ ਵੱਖਰਾ। ਇੱਕ ਤਾਂ ਅਗਲੇ ਦੇ ਕੋਲੇ ਚਲੇ ਜਾਈਦਾ ਬਾਈ, ਮੈਨੂੰ ਥੋੜੀ ਜਿਹੀ ਪਰੇਸ਼ਾਨੀ ਆਉਂਦੀ ਆ। ਆਜੋ ਵਾੜਾ ਭਾਈ ਕੇ ਪਿੰਡ ਦੇ ਵਿੱਚ ਆਪਾਂ ਪੰਮੇ ਬਾਈ ਕੋਲੇ ਵੇਹਣੇ ਆ ਕਿਹੜੀ ਗਾਂ ਆ ਬਾਈ ਦੀ। ਆਜੋ। ਲਓ ਬਾਈ, ਆਪਾਂ ਆ ਗਏ ਬਾਈ ਜਿਹੜੀ ਗਲੀ ਤੁਹਾਨੂੰ ਦੱਸੀ ਸੀਗੀ। ਆਹ ਗਲੀ ਤਾਂ ਹੈਗੀ ਜਿਹੜੀ ਦੁਕਾਨ ਕੋਲੇ ਆ, ਤਾਂ ਖੁੱਲੀ ਆ ਥੋੜੀ ਜਿਹੀ, ਮੰਨ ਲਓ ਇਹ ਗਲੀ ਤਾਂ ਹੈਗੀ ਖੁੱਲੀ ਬਾਈ ਦੀ। ਤੇ ਅੱਗੇ ਆਪਾਂ ਬਾਈ, ਹਾਂ, ਆਪਾਂ ਤੁਹਾਨੂੰ ਰਾਹ ਦੱਸੀ ਜਾਂਦੇ ਨਾਲੇ ਵੀ ਕਿਵੇਂ ਘਰੇ ਜਾਣਾ।
ਰਾਹ ਦੱਸੀ ਜਾਂਦੇ ਘਰੇ ਪਹੁੰਚੇ।
ਵੈਸੇ ਪੰਮੇ ਬਾਈ ਦਾ ਘਰ ਦਾ ਗੇਟ ਤਾਂ ਅੱਗੇ ਵੀ ਹੈਗਾ ਸੜਕ ਤੇ। ਆਪਾਂ ਮੁੜਨੀ ਆ ਆਹ ਗਲੀ ਮਿੱਤਰੋ, ਵੇਖਿਓ ਤੁਸੀਂ ਮਸਾਂ ਹੀ ਜਾਣ ਵਾਲੀ ਆਹ ਖੁੱਲੇ ਪਏ ਬੂਹੇ ਆਪਣੇ, ਤੇ ਆਪਣੀ ਵੇਟ ਦੇ ਵਿੱਚ ਸੀ ਬਾਈ ਹੋਣੀ। ਵੇਖੋ ਆਹ ਭੀੜੀ ਗਲੀ ਵਿੱਚ ਦੀ ਆਪਾਂ ਜਾਣਾ ਬਾਈ ਦੇ ਕੋਲੇ, ਤੇ ਆਹ ਬਾਈ ਨੇ ਇੱਟ ਵੀ ਨਹੀਂ ਚੱਕੀ ਹਜੇ ਤੱਕ, ਮੇਰਾ ਹਿੱਸਾ ਲੱਗ ਜਾਂਦਾ ਥੱਲੇ। ਆਹ ਸਾਹੀਵਾਲ ਗਾਂ ਵਿਖਾਉਣੀ ਆ ਤੁਹਾਨੂੰ, ਵੇਖੋ ਲੇਵਾ ਲੂਵਾ। ਆਜੋ ਕਰਦੇ ਆਂ ਗੱਲਬਾਤ।
ਲੈ ਵੀ ਆਹ ਗਾਂ ਦੀ ਆਪਾਂ ਫਿਲਮਾਉਣੀ ਆ ਬਾਈ ਦੇ ਕੋਲੋਂ ਵੀਡੀਓ। ਇਹ ਗਾਂ ਹੈਗੀ ਆ ਸਾਹੀਵਾਲ ਨਸਲ ਦੀ, ਢਾਈਆਂ ਮਹੀਨਿਆਂ ਦੀ ਇਹ ਗੱਭਣ ਆ। ਦੁੱਧ ਥੋੜਾ ਕਿਲੋ ਬਾਰਾਂ ਕਿਲੋ ਤੋਂ ਬਾਹਰ ਜਾਂਦੀ ਆ, ਪਰ ਤੁਸੀਂ ਬਈ ਸਾਢੇ ਦਸ ਗਿਆਰਾਂ ਕਿਲੋ ਪਾਈ ਜਾਂਦਾ ਵੀ ਕਈ ਵਾਰੀ ਉੱਪਰਾ ਕਰ ਜਾਂਦੀ ਆ। ਚੈੱਕ ਕਰਵਾ ਕੇ ਲਿਆ ਜੇ। ਥਣ ਲੇਵੇ ਦੀ ਕੁਆਲਿਟੀ ਵੇਖੋ ਤੁਸੀਂ ਗਾਂ ਦੀ ਗਾਂ ਦੀ ਤੇ ਰੇਟ ਬਾਈ ਯਕੀਨ ਕਰਿਓ ਯਾਰ, ਬਾਈ ਕੋਲੇ ਆ ਕੇ ਮੇਰਾ ਮਨ ਖੁਸ਼ ਹੋ ਜਾਂਦਾ। ਐਨ ਬਲੌਗ ਦਾ ਤੁਹਾਡਾ ਪਹਿਲੇ ਪਸ਼ੂ ਵੇਖਣ ਦੇ ਉੱਤੇ ਹੀ ਨਾ ਤੁਹਾਡਾ ਦਿਲ ਖੁਸ਼ ਹੋ ਜਾਂਦਾ। ਅਠਾਈ ਹਜ਼ਾਰ ਮੁੱਲ ਆ ਸਾਰਾ ਹੀ ਗਾਂ ਦਾ। ਮਗਰ ਬੱਚਾ ਵਾ ਜਿਹੜਾ ਬਾਈ, ਆਹ ਬੱਚਾ ਇਹਦੇ ਮਗਰ ਆ ਤੇ ਬਾਈ ਨਾਲ ਹੀ ਬੱਚਾ, ਬੱਚੇ ਤੇ ਮਿਲਦੀ ਆ ਪਹਾੜੇ ਤੇ ਚੋਣੀ, ਪਹਾੜੇ ਤੇ ਚੋਲਿਓ ਕਿਉਂ ਬਾਈ, ਜਿਵੇਂ ਮਰਜ਼ੀ ਕਰੇ।
ਹਾਂ ਬਿਲਕੁਲ ਬਿਲਕੁਲ ਬਾਈ।
ਤੇ ਪੰਮੇ ਬਾਈ ਨੰਬਰ ਕਿੰਨਾ ਸੀਗਾ?
ਚੁਰਾਨਵੇਂ ਇੱਕ ਚੁਹੱਤਰ ਉਨਾਸੀ ਚਾਰ ਸਤਾਈ, ਚਾਰ ਸਤਾਈ।
ਚੁਰਾਨਵੇਂ ਇੱਕ ਚੁਹੱਤਰ ਉਨਾਸੀ ਚਾਰ ਸਤਾਈ। ਤੇ ਬਾਈ ਅਠਾਈ ਹਜ਼ਾਰ ਮੁੱਲ ਆ, ਜਾਇਓ ਨਾ ਭੋਲਾ। ਆਜੋ ਅੱਗੇ ਮਿਲਦੇ ਆ ਅਗਲੇ ਪਿੰਡ ਦੇ ਵਿੱਚ। ਲਓ ਵੀ ਆਪਾਂ ਸ਼ੁਰੂ ਕਰਤਾ ਬਾਈ ਪੰਮੇ ਬਾਈ ਦੇ ਘਰੋਂ ਵੀਡੀਓ ਬਣਾ ਕੇ ਨਿਕਲ ਗਏ ਆ ਤੇ ਹੁਣ ਆਪਾਂ ਅੱਗੇ ਜਾਣਾ ਵਾ। ਇੱਥੇ ਟੇਢੀ ਗਲੀ ਬਹੁਤ ਆ ਤੇ ਆਪਾਂ ਦੀਪ ਨੂੰ ਕਹਿੰਦੇ ਉਤਰੂਗਾ ਥੋੜਾ ਜਿਹਾ, ਫਿਰ ਆਪਾਂ। ਲੈ ਵੀ ਮਿੱਤਰੋ ਆਪਾਂ ਹੋ ਗਏ ਆ ਬਾਈ ਰਵਾਨਾ ਇੱਥੋਂ। ਹੁਣ ਆਪਾਂ ਜਾਣਾ ਵਾ ਅਗਲੇ ਪਿੰਡ, ਫਿਰੋਜ਼ਪੁਰ ਦਾ ਪਿੰਡ ਆ ਉਹ ਗੁਲਾਮ ਪੱਤਰਾ, ਉੱਥੇ ਜਾਣਾ ਆਪਾਂ ਹੁਣ। ਤੇ ਬਾਕੀ ਗੱਲ ਇੱਕ ਹੋਰ ਆ ਬਈ, ਪੰਮੇ ਦਾ ਰੇਟ ਬਹੁਤ ਸਹੀ ਸੀਗਾ, ਇਹ ਗੱਲ ਮੈਨੂੰ ਵੀ ਵਧੀਆ ਲੱਗੀ। ਤੇ ਆਪਾਂ ਹੁਣ ਅੱਗੇ ਨਹਿਰਾਂ ਵੀ ਤੁਹਾਨੂੰ ਮੈਂ ਵਿਖਾਉਣਾ, ਨਹਿਰਾਂ ਆਉਂਦੀਆਂ ਜਿਹੜੀਆਂ ਇਹ ਪਿੰਡ ਦੀਆਂ। ਲੈ ਵੀ ਮਿੱਤਰੋ ਆਹ ਆ ਗਈਆਂ ਨਹਿਰਾਂ, ਇਹਨਾਂ ਨੂੰ ਇਹ ਨਹਿਰਾਂ ਪੈਂਦੀਆਂ ਪਿੰਡ ਦੇ ਜਮਾਂ ਨਾਲ ਦੀ ਲੰਘਦੀਆਂ ਇਹ ਨਹਿਰਾਂ। ਹਾਂ ਆ ਵੇਖੋ ਮਿੱਤਰੋ ਪਾਣੀ ਵਗਦਾ ਹਨਾ। ਤੇ ਆ ਜਾ ਵੜਦੀ ਚੱਲਣੀ ਪਰੜੀ ਜੇ ਜਾਣਾ ਹੋਵੇ ਕੱਲ ਖੁਰਦ ਨੂੰ, ਕੱਲ ਖੁਰਦ। ਲੈ ਮਿੱਤਰੋ ਆਪਾਂ ਕਰਤੀ ਆ ਗੋਲੇ ਵਾਲੇ ਪਿੰਡ ਦੇ ਵਿੱਚ ਐਂਟਰੀ ਤੇ ਫਾਟਕ ਪੈ ਜਾਂਦੇ ਕਈ ਵਾਰੀ, ਇੱਥੇ ਵੀ ਟਾਈਮ ਲੱਗ ਜਾਂਦਾ ਵਾ, ਐਸੀ ਗੱਲ ਨਹੀਂ, ਪਰ ਅੱਜ ਪ੍ਰਮਾਤਮਾ ਵੱਲੋਂ ਖੁੱਲੇ ਸੀਗੇ। ਆਪਾਂ ਜਾਣਾ ਵਾ ਗੁਲਾਮ ਪੱਤਰਾ ਪਿੰਡ ਦੇ ਵਿੱਚ ਤੇ ਆਪਾਂ ਇੱਥੋਂ ਗੋਲੇ ਵਾਲੇ ਸਿੱਧਾ ਗੁਲਾਮੀ ਵਾਲੇ ਵਾਲੀ ਸੜਕ ਫੜ ਕੇ ਸਿੱਧਾ ਡਾਂਡੇ ਮਿੰਡੇ ਨਿਕਲ ਜਾਂਗੇ, ਮੰਨ ਲਓ ਕੋਨੀ ਵਾਲੇ ਵਿੱਚ ਦੀ। ਤੇ ਪਿੰਡਾਂ ਵਿੱਚ ਦੀ ਹੋ ਗਏ ਆਪਾਂ ਬਈ, ਫਿਰਨੀ ਫੜ ਲਈ ਆਪਾਂ ਗੋਲੇ ਵਾਲੇ ਦੀ। ਇਹ ਤੋਂ ਗਾਂਹ ਆਪਾਂ ਰੋਡ ਪਾਰ ਕਰਦੇ ਆ, ਫਿਰ ਤੁਹਾਨੂੰ ਦੱਸਦਾ ਕਿੱਥੋਂ ਕਿ ਸੜਕ ਜਾਂਦੀ ਆ। ਆ ਜਾਓ। ਲੈ ਮਿੱਤਰੋ ਆਹ ਸੜਕ ਆ ਗਈ ਜਿਹੜੀ ਜਾਂਦੀ ਆ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ, ਠੀਕ ਹੈ ਜੀ। ਇਹ ਸੜਕ ਪੈ ਕੇ ਤੇ ਆਪਾਂ ਸਿੱਧੇ ਚਲੇ ਜਾਣਾ ਵਾ ਗੁਲਾਮ ਪੱਤਰਾ। ਬਾਪੂ ਆ ਗਿਆ ਅੱਗੇ ਆਪਣੇ, ਕੋਈ ਨਾ। ਤੇ ਆ ਲਓ ਮਿੱਤਰੋ ਆਹ ਸਿੱਧੀ ਸੜਕ ਪੈ ਗਈ ਆਪਾਂ ਬਈ, ਇਹ ਸਿੱਧੀ ਸੜਕ ਜਾਊਗੀ ਉੱਥੇ। ਆ ਜਾਓ ਅੱਗੇ ਤੁਹਾਨੂੰ ਪਿੰਡ ਦੱਸਦਾ ਜਾਊਂਗਾ ਕਿਹੜਾ ਕਿਹੜਾ ਪਾਰ ਕਰਨਾ ਆਪਾਂ, ਆ ਜਾਓ। ਲੈ ਮਿੱਤਰੋ ਜਦੋਂ ਆਪਾਂ ਮੰਨ ਲਓ ਪਿੱਛੇ ਸਾਧਾਂ ਵਾਲਾ ਲੰਘ ਕੇ ਆਈਦਾ ਤੇ ਅੱਗੇ ਆਪਾਂ ਜਾਈਦਾ, ਹੁਣ ਇਹ ਰੋਡ ਜਿਹੜਾ ਅੱਗੇ ਜਾਣਾ ਆਪਾਂ ਸਾਦਿਕ, ਜਿਹੜਾ ਫਿਰੋਜ਼ਪੁਰ ਰੋਡ ਸਾਦਿਕ ਆ, ਉਹ ਰੋਡ ਪਾਰ ਕਰੀਦਾ। ਉਦੋਂ ਪਿੱਛੇ ਇਸੇ ਰੋਡ ਦੇ ਉੱਤੇ ਬੀੜ ਆ ਜਾਂਦੀ ਆ। ਦੂਰ ਤੱਕ ਦੇਖੋ ਤੁਸੀਂ ਜਿਹੜੇ ਤੁਹਾਨੂੰ ਕਿੱਕਰ ਕੁੱਕਰ ਲੱਗੇ ਦੀਂਦੇ ਆ, ਇਹ ਬੀੜ ਹੀ ਆ। ਕੀ ਗੱਲ ਸੀ ਕਿ ਇਹ ਰਾਜੇ ਦਾ ਜਿਹੜਾ ਰਾਜਾ ਸੀਗਾ ਫਰੀਦਕੋਟ ਦਾ, ਉਹਦੀ ਸਾਰੀ ਇਹ ਜਿਹੜੀ ਪੈਲੀ ਸੀਗੀ ਮਿੱਤਰੋ, ਇਹਨੂੰ ਬੀੜ ਦਾ ਤਾਂ ਹੀ ਦਿੱਤਾ ਹੋਇਆ। ਤੇ ਰਾਜਾ ਜਿਹੜਾ ਬਹੁਤ ਵੱਡਾ ਰਾਜਾ ਹੋਇਆ, ਇਹ ਫਰੀਦਕੋਟ ਦਾ ਰਾਜਾ ਸੀ ਨਾ ਜਿਹੜਾ, ਤੁਸੀਂ ਜਿਹੜੇ ਇਲਾਕੇ ਵਾਲੇ ਜਾਣਦੇ ਹੋਣਗੇ ਸਾਰੇ, ਬਹੁਤ ਜਾਣੀ ਕਿ ਕਹਿਣ ਤੋਂ ਭਾਵ ਜ਼ਮੀਨਾਂ ਸੀ, ਪ੍ਰਾਪਰਟੀ। ਇਹ ਇਕੱਲੀ ਇੱਥੇ ਨਹੀਂ ਗੀ ਬੀੜ, ਇਹ ਸਿੱਧੀ ਬੀੜ ਹੁੰਦੀ ਹਵਾਈ ਗਾਂ ਫਰੀਦਕੋਟ ਤੋਂ ਥੋੜਾ ਜਿਹਾ ਸ਼ਹਿਰ ਪਾਰ ਕਰਕੇ, ਸ਼ਹਿਰ ਤੋਂ ਬਾਅਦ ਫਿਰ ਜਿਵੇਂ ਚਮੇਲੀ, ਭਾਣਾ, ਨੰਗਲ ਪਿੰਡ ਆ ਜਿਹੜੇ, ਇਹਨਾਂ ਪਿੰਡਾਂ ਦੇ ਕੋਲ ਦੀ ਲੰਘਦੀ ਆ ਬੀੜ, ਬਹੁਤ ਵੱਡੀ ਬੀੜ ਆ। ਕਹਿਣ ਤੋਂ ਭਾਵ ਆ ਵੀ ਆਈਡੀਏ ਮੁਤਾਬਕ ਕੋਈ ਤਿੰਨ ਚਾਰ ਸੌ ਕਿੱਲਾ ਲਾਜ਼ਮੀ ਹੋਊਗਾ, ਜੇ ਵੱਧ ਹੋਵੇ ਜਾਂ ਘੱਟ ਹੋਵੇ ਪ੍ਰੋਪਰ ਦਾ ਪਤਾ ਨਹੀਂ ਆਪਾਂ ਨੂੰ, ਮਿਣਿਆ ਤਾਂ ਨਹੀਂਗਾ ਮੈਂ, ਪਰ ਇੰਨਾ ਹੈਗਾ। ਪਰ ਇੱਥੋਂ ਇੱਕ ਗੱਲ ਹੋਰ ਆ, ਜਿਹੜੇ ਨੇੜੇ ਨੇੜੇ ਦੇ ਪਿੰਡ ਆ ਜਿਵੇਂ, ਉਹਨਾਂ ਨੂੰ ਇਸ ਚੀਜ਼ ਦਾ ਸੁੱਖ ਵੀ ਆ ਬਾਈ, ਪਸ਼ੂ ਡੰਗਰ ਇੱਥੇ ਛੱਡ ਲੈਂਦੇ ਆ ਵਿਚਾਰੇ, ਆਪਦਾ ਚਰਾ ਕੇ ਜਿਹੜਾ ਗੁਜ਼ਾਰਾ ਘਰ ਦਾ ਚੱਲੀ ਜਾਂਦਾ ਹਨਾ। ਪਰ ਹੁਣ ਤਾਂ ਮੈਨੂੰ ਲੱਗਦਾ ਉਹ ਵੀ ਰੋਕ ਲਾਈ ਹੋਈ ਆ, ਚਰਾਉਣ ਨਹੀਂ ਦਿੰਦੇ। ਤੇ ਬਹੁਤ ਵੱਡੀ ਬੀੜ ਆ, ਪਰ ਰਾਜੇ ਦੀ ਬੇਟੀ ਹੈਗੀ ਆ ਕਹਿੰਦੇ, ਹਜੇ ਉਹਦੇ ਬਾਰੇ ਪੱਕਾ ਨਹੀਂ ਪਤਾ ਆਪਾਂ ਨੂੰ, ਪਰ ਉਹ ਇਹ ਚੀਜ਼ ਦੀ ਜਿਹੜੀ ਦੇਖ ਰੇਖ ਹੁਣ ਕਰਦੀ ਪਈ ਆ। ਬਹੁਤ ਵੱਡਾ ਜਿਹੜਾ ਇਹ ਬੀੜ ਆ ਜਿਹੜੀ, ਮੰਨ ਲਓ ਤੁਸੀਂ ਤਕਰੀਬਨ ਬਹੁਤ ਵੱਡੀ ਬੀੜ ਰਹਿ ਜਾਂਦੀ ਹੈ ਫਰੀਦਕੋਟ ਦੇ ਪਿੰਡਾਂ ਤੋਂ ਕਈ ਦੂਰ ਰਹਿ ਜਾਂਦੀ ਹੈ, ਇੱਧਰ ਨੂੰ ਆ ਜਾਂਦੀ ਆ। ਇਹ ਜਿਵੇਂ ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਇੱਥੇ ਬਹੁਤ ਸੁੱਖ ਆ ਪਿੰਡਾਂ ਨੂੰ। ਇਹ ਬੀੜ ਆ ਰਾਜੇ ਦੀ, ਮੈਂ ਤੁਹਾਨੂੰ ਕੋਲੇ ਵੀ ਜਾ ਕੇ ਵਿਖਾਉਣਾ। ਲੈ ਮਿੱਤਰੋ, ਆ ਵੇਖੋ ਕੋਲੇ ਜਿਵੇਂ ਆ ਪਾਸੇ ਪਾਸੇ ਦੀ ਫਿਰਨੀ ਆ ਇਹ, ਫਿਰ ਐ ਲੋਕ ਆਪਦੇ ਸਾਧਨਾਂ ਲੈ ਕੇ ਖੇਤ ਖੂਤ ਨੂੰ ਚਲੇ ਜਾਂਦੇ ਆ, ਬੰਨੇ ਨੂੰ ਰਾਹ ਵੀ ਬਣਿਆ ਹੋਇਆ ਤੇ ਬਹੁਤ ਖੁੱਲਾ ਥਾਂ ਵਾ ਬੀੜ ਦਾ। ਤੁਸੀਂ ਦੇਖ ਸਕਦੇ ਨੇੜੇ ਤੇੜੇ ਜਿੰਨੇ, ਜਿੱਥੋਂ ਦੀ ਇੱਕ ਕੈਮਰੇ ਦੀ ਝਲਕ ਆ ਮੈਂ ਤੁਹਾਨੂੰ ਵਿਖਾਉਣਾ ਵਾ। ਬਹੁਤ ਵਧੀਆ ਮੰਨ ਲਓ ਕਹਿ ਸਕਦੇ ਆ ਵੀ ਰਾਜੇ ਨੇ ਇੱਕ ਪੂਰਾ ਰਾਜ ਕੀਤਾ ਹੋਇਆ ਫਰੀਦਕੋਟ ਤੇ। ਤੇ ਧੰਨਵਾਦ, ਕਹਿੰਦੇ ਬੰਦਾ ਵੀ ਬਹੁਤ ਵਧੀਆ ਸੀ, ਇਨਸਾਨ ਵੀ ਬਹੁਤ ਵਧੀਆ ਸੀ, ਉਹ ਕੰਮ ਵੀ ਬੜਿਆਂ ਦੇ ਆਉਂਦਾ ਹੁੰਦਾ ਜਿੱਥੋਂ ਤੱਕ ਮੈਂ ਸੁਣਿਆ। ਆਜੋ ਅੱਗੇ ਚੱਲਦੇ ਆਪਾਂ ਗੁਲਾਮ ਪੱਤਰਾ ਪਿੰਡ ਦੇ ਵਿੱਚ, ਉੱਥੇ ਜਾ ਕੇ ਕਰਦੇ ਗੱਲਬਾਤ। ਲੈ ਮਿੱਤਰੋ, ਆਪਾਂ ਪਹੁੰਚਣ ਵਾਲੇ ਆ, ਬਿਲਕੁਲ ਨੇੜੇ ਚਲੇ ਗਏ ਆ। ਆਹ ਜਿਹੜਾ ਰੋਡ ਹੈਗਾ ਇਹ ਸਾਦਿਕ ਤੋਂ ਫਿਰੋਜ਼ਪੁਰ ਰੋਡ ਆ। ਪਹਿਲਾਂ ਇਹ ਰੋਡ ਬਹੁਤ ਮਾੜਾ ਹੋਇਆ ਕਰਦਾ ਸੀ, ਪਰ ਹੁਣ ਤਾਂ ਇਹ ਰੋਡ ਜਮਾਂ ਨਵਾਂ ਬਣ ਗਿਆ। ਮੰਨ ਲਓ ਕਹਿਣ ਤੋਂ ਭਾਵ ਸਿੱਕੇ ਬੰਦ ਰੋਡ ਬਣ ਗਿਆ। ਇਹ ਪਾਰ ਕਰਕੇ ਆਪਾਂ ਅੱਗੇ ਜਿਹੜਾ ਗੁਲਾਮੀ ਵਾਲੇ ਪਿੰਡ ਦੇ ਵਿੱਚ ਚਲੇ ਜਾਣਾ। ਗੁਲਾਮ ਪੱਤਰਾ ਵੀ ਕਹਿ ਦਿੰਦੇ ਆ ਤੇ ਗੁਲਾਮੀ ਵਾਲਾ ਵੀ ਕਹਿ ਦਿੰਦੇ ਆ ਮਿੱਤਰੋ। ਤੇ ਜਿਹੜਾ ਪਿੰਡ ਆ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਵੈਸੇ। ਇੱਧਰ ਨੂੰ ਸਾਦਿਕ ਨੂੰ ਚਲੇ ਜਾਣਾ ਤੁਸੀਂ ਤੇ ਇਸ ਪਾਸੇ ਨੂੰ ਜਿਹੜਾ ਮਿੱਤਰੋ ਇਹ ਫਿਰੋਜ਼ਪੁਰ ਆ ਗਿਆ। ਇੱਧਰਲੇ ਪਾਸੇ ਫਿਰੋਜ਼ਪੁਰ ਤੇ ਆ ਅੱਗੇ ਹੁਣ ਗੁਲਾਮੀ ਵਾਲਾ ਪਿੰਡ ਆ ਗਿਆ। ਆ ਗਿਆ ਪਿੰਡ ਬਾਈ। ਆਪਾਂ ਬਸ ਆ ਗੁਰਦੁਆਰਾ ਪਾਰ ਕਰਕੇ ਹੀ ਤੇ ਆਪਾਂ ਜਿਹੜੀ ਮੁੜ ਜਾਣਾ ਵਾ, ਐਸ ਹੱਥ ਮੁੜਨੀ ਆਪਾਂ ਗਲੀ। ਕਹਿਣ ਤੋਂ ਭਾਵ ਇਹ ਆ ਵੀ ਆਪਾਂ ਖੱਬੇ ਪਾਸੇ ਮੁੜਨਾ ਵਾ ਅੱਗੇ ਜਾ ਕੇ। ਇਹ ਪਹਿਲੀ ਗਲੀ ਛੱਡ ਦੇਣੀ ਗੁਰਦੁਆਰੇ ਦੇ ਸਾਹਮਣੇ ਵਾਲੀ ਜਿਹੜੀ, ਇਹ ਗਲੀ ਛੱਡ ਕੇ ਤੇ ਤੁਹਾਨੂੰ ਮੈਂ ਆਹ ਜਿੱਥੋਂ ਜਿਹਾ ਮੋਟਰਸਾਈਕਲ ਨਿਕਲਿਆ ਉਦੋਂ ਅਗਲੇ ਬੰਨੇ ਜਾਣਾ ਆਪਾਂ। ਉਹ ਦੁਕਾਨ ਦਾ ਗੇਟ ਜਿਹਾ ਦੀਂਦਾ ਨਾ ਤੁਹਾਨੂੰ ਇੱਥੋਂ ਸਿੱਧਾ ਜਿਹਾ, ਮੰਨ ਲਓ ਉਹ ਗੇਟ ਕੋਲੋਂ ਮੁੜਨਾ ਆਪਾਂ ਅੰਦਰ ਨੂੰ। ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਮੈਂ ਬਸ ਤੁਰੀ ਚੱਲੀ ਜਾਂਦੀ। ਹਾਂ, ਆ ਗੁਰਦੁਆਰਾ ਆ ਗਿਆ। ਸਤਨਾਮ ਸੱਚਾ ਪਾਤਸ਼ਾਹ ਵਾਹਿਗੁਰੂ ਭਲਾ ਕਰੀ ਹਰ ਇੱਕ ਦਾ। ਤੇ ਆ ਮਿੱਤਰੋ ਕਹਿੰਦੇ ਪਸ਼ੂ ਬਾਹਰ ਬੰਨੇ ਹੋਏ ਆ, ਵੇਖ ਲਓ। ਤੇ ਆ ਦਵਾਈਆਂ ਵਾਲੀ ਦੁਕਾਨ ਆ ਗਈ ਕਿਸੇ ਭਰਾ ਦੀ। ਆ ਆਪਾਂ ਇੱਥੋਂ ਆ ਮੁੜ ਜਾਣੀ ਆ ਮਿੱਤਰੋ, ਨੋਟ ਕਰ ਲਿਓ, ਦੁਕਾਨ ਦੇ ਸਾਹਮਣੇ ਇੱਧਰ ਨੂੰ ਮੁੜਨਾ ਵਾ ਆਪਾਂ। ਤੇ ਆਪਾਂ ਮੁੜ ਗਏ ਤੇ ਆਹ ਬਸ ਜਿੱਥੇ ਜੇ ਰੇਤਾ ਪਈ ਆ ਉੱਥੇ ਆਹ ਫਿਰਦਾ ਭਾਊ ਬਾਹਰ, ਠੀਕ ਆ। ਤੇ ਆਪਾਂ ਭਾਊ ਦੇ ਕੋਲੇ ਜਾਣਾ ਵਾ। ਬੰਦ ਕਰਾ ਬੋਲੋ। ਲਈ ਆਪਾਂ ਭਾਊ ਸਰਵਣ ਦੇ ਕੋਲੇ ਪਹੁੰਚ ਗਏ ਆ। ਵੀਡੀਓ ਕਵਰ ਕਰਨੀ ਆ ਵਲੌਗ ਦੇ ਵਿੱਚ। ਤੁਹਾਨੂੰ ਦੱਸ ਦਈਏ ਵੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਆ, ਜਿਹਦਾ ਥਣ ਥੁਣ ਚੰਗਾ ਤੇ ਮੂੰਹ ਐ ਨੂੰ ਕਰਦੀ ਆ ਤੇ ਲੇਵੇ ਲੂਵੇ ਵਾਲੇ ਪੂਰੇ ਬੰਬ ਲੇਵਾ ਥੱਲੋਂ। ਸੂਆ ਸਰਵਣ ਭਾਊ ਇਹ ਕਿੰਨਵਾਂ ਵਾ?
ਪਹਿ ਆਹ ਖੁੱਲੇ ਸਿੰਗ ਵਾਲੀ ਥੋੜੀ ਜੀ
ਪਿੱਛੋਂ ਲਾਈ ਵੀਰੇ, ਇੱਧਰ ਨੂੰ ਕਰੀ ਮਾੜੀ। ਵੱਡੀ ਆ ਝੋਟੀ ਜਿਹੜੀ।
ਹੈ ਕਰੀ ਵੀਰੇ ਪਿੱਛੋਂ ਜਾ ਕੇ ਇਹਨੂੰ ਮਾੜੀ ਝੋਟੀ ਦਾ ਤੁਹਾਨੂੰ ਲੇਵਾ ਲੂਵਾ ਵਿਖਾ ਦਿਆਂ ਮੈਂ। ਰੇਟ ਪੁੱਛ ਦੇਣਾ। ਉਹ ਝੋਟੀ ਬੰਨ੍ਹਣ ਗਿਆ ਸਵਰਨਾ ਭਾਊ ਆਪਾਂ ਆ ਜਾਂਦਾ। ਵੇਖੋ ਥੱਲੋਂ ਥੱਲੋਂ ਚੰਗੀ ਆ ਹਨਾ। ਭਾਲਾ ਭਾਊ ਕਿ ਸਾਈਡ ਸੂਟ ਕਰੀ ਫਿਰਦੀ ਵੈਸੇ?
ਨਾ ਨਾ, ਭਾਲ ਭਾਲ ਭਾਲਾ ਭਾਲ।
ਹਾਂ ਠੀਕ ਆ। ਦੁੱਧ ਕਿੰਨਾ ਦੇ ਦਿੰਦੀ ਆ ਸਰਵਣ ਭਾਊ?
ਸਤਾਰਾਂ ਕਿਲੋ।
ਸਤਾਰਾਂ ਕਿਲੋ। ਸੂਆ ਕਿੰਨਵਾਂ ਸੂਣਾ ਇਹਨੇ?
ਤੀਜਾ।
ਤੀਜਾ। ਰੇਟ ਇਹਦਾ ਬਾਈ?
ਇੱਕ ਪੰਤਾਲੀ।
ਇੱਕ ਪੰਤਾਲੀ। ਤੇ ਇਹ ਤੋਰਦੀ ਥੋੜੀ ਜੀ ਫਿਰ ਤੋਰ ਦੇ ਮਨੀ ਕੋਈ ਨਾ।
ਤੋਰਦੇ ਨੇ ਬਾਈ, ਆਪਣੇ ਨਾਲ ਕਰ ਲੈ।
ਹਾਂ ਅੱਛਾ, ਸੂਈ ਵੀ ਦੁੱਧ ਚਵਾ ਕੇ ਵੀ ਦੇ ਦਿਆਂਗੇ।
ਸੂਈ ਵੀ ਦੇ ਦਿਆਂਗੇ ਮੈਂ, ਦੁੱਧ ਚਵਾ ਕੇ ਵੀ ਦੇ ਦਿਆਂਗੇ।
ਠੀਕ ਹੈ। ਵੱਡੀ ਵੱਡੀ ਬਹੁਤ ਝੋਟੀ ਚੰਗੀ ਆ ਯਾਰ, ਥੱਲੋਂ ਥੱਲੋਂ ਬੜੀ ਆ ਹਨਾ।
ਬੜੀ ਖਬਰਦਾਰ ਏ।
ਹੂੰ ਲਿਆ ਮੋੜ ਦੇ ਆਪਾਂ ਮੋੜ ਦੇ ਨੂੰ ਜਲਦੀ ਲਿਆ ਮਾੜਾ ਜਿਹਾ, ਆਪਾਂ ਬਲੌਗ ਬਣਾਉਣਾ। ਬਲੌਗ ਦੇ ਵਿੱਚ ਆਪਾਂ ਫਿਰ ਮੈਂ ਕਿਹਾ ਵੀ ਤੁਹਾਨੂੰ ਵਿਖਾ ਹੀ ਦਈਏ ਆਪਾਂ ਇਹ ਵੀ। ਤੇ ਅੱਛਾ ਆਪਾਂ ਉਹ ਜਿਹੜੀ ਦੋ ਨੰਬਰ ਤੇ ਦੂਜੀ ਝੋਟੀ ਆ, ਇਹ ਕਿੰਨਵਾਂ ਸੂਆ ਸੂੰਦੀ ਆ?
ਦੂਜਾ ਸੂਆ ਸਰਬੇ, ਛੇ ਦੰਦ।
ਦੂਜਾ ਸੂਆ, ਛੇ ਦੰਦ।
ਹਾਂਜੀ,
ਕਿੰਨੇ ਦਿਨਾਂ ਦੀ ਕੱਚੀ ਆ?
ਬਾਅਦ ਦੋ ਚਾਰ ਦਿਨ ਲਵੇ।
ਅੱਛਾ, ਇਹਦਾ ਵੱਡੀ ਝੋਟੀ ਦਾ ਰੇਟ ਕੀ ਆ ਤੇ ਉਹਦਾ ਰੇਟ ਕੀ ਆ ਬਾਈ?
ਇਹ ਵੱਡੀ ਝੋਟੀ ਦਾ ਇੱਕ ਪੰਤਾਲੀ
ਵੱਡੀ ਇਹਦਾ ਝੋਟੀ ਦਾ ਰੇਟ ਹੈਗਾ ਇੱਕ ਲੱਖ ਪੰਤਾਲੀ ਹਜ਼ਾਰ ਤੇ ਦੁੱਧ ਸਤਾਰਾਂ ਕਿਲੋ ਆਪਾਂ ਚਵਾ ਕੇ ਦੇ ਦਿਆਂਗੇ।
ਚਵਾ ਕੇ ਦੇਣਾ, ਕੋਈ ਵੀ ਸੌਦਾ ਕਰ।
ਤੇ ਇਹ ਕਿੰਨਾ ਦੇ ਜੂਗੀ?
ਇਹ ਪਲੂਣ ਨੇ ਤੇਰਾਂ ਲੀਟਰ ਦੁੱਧ ਪਾਇਆ।
ਅੱਛਾ, ਇਹਦਾ ਰੇਟ ਭਾਊ ਕੀ ਕਰਨਾ ਆਪਾਂ?
ਇਹਦਾ ਇੱਕ ਪੰਜ।
ਇੱਕ ਲੱਖ ਪੰਜ ਹਜ਼ਾਰ। ਠੀਕ ਆ ਬਾਈ। ਥੱਲੋਂ ਥੱਲੋਂ ਇਹ ਵੀ ਚੰਗੀ ਆ ਹਨਾ।
ਥਾਣ ਬੜਾ ਚੰਗਾ ਸਰਵੇ, ਮਾਲ ਖਰਾ ਦੇਣਾ ਸਰਵੇ,
ਹੂੰ ਝੋਟੀ ਚੰਗੀ ਆ ਬਾਈ। ਹੂੰ, ਨਹੀਂ ਖਰਾ ਦੇਣਾ ਪੈਣਾ ਬਾਈ, ਫੇਰ ਹੀ ਗੱਲ ਬਣਨੀ ਆ।
ਗਾਲਾਂ ਨਹੀਂ ਲੈਣੀਆਂ ਲੋਕਾਂ ਨੂੰ।
ਹੂੰ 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 ਲੈ ਵੀ ਤੇ ਇਹ ਜਾਨਵਰ ਸੀ ਭਾਊ ਸਰਵਣ ਦੇ। ਆਜੋ ਹੁਣ ਆਪਾਂ ਫੁੱਲ ਵੀਡੀਓ ਵੀ ਬਣਾਉਣੀ ਆ। ਲੈ ਮਿੱਤਰੋ, ਆਪਾਂ ਭਾਊ ਦੀ ਵੀਡੀਓ ਬਣਾ ਲਈ ਆ ਸਰਵਣ ਦੀ। ਵੀਡੀਓ ਬਣਾ ਕੇ ਆਪਾਂ ਅਗਲੀ ਵੀਡੀਓ ਦੇ ਲਈ ਹੁਣ ਹੋ ਗਿਆ ਰਵਾਨਾ ਮਿੱਤਰੋ। ਆਪਾਂ ਹੁਣ ਜਿਵੇਂ ਆਏ ਸੀ ਤੁਹਾਨੂੰ ਫਿਰ ਦੱਸ ਦੇਵਾਂ ਵੀ ਆਪਾਂ ਹੁਣ ਮੁੜ ਜਾਣਾ ਮਿੱਤਰੋ ਸੱਜੇ ਇੱਥੋਂ, ਤੇ ਤੁਸੀਂ ਜੇ ਉਧਰੋਂ ਰੋਡ ਵਾਲੇ ਪਾਸੇ ਆਉਣੇ ਆ ਤੁਸੀਂ ਮੁੜਨਾ ਵਾ ਖੱਬੇ ਆ ਦੁਕਾਨ ਦੇ ਕੋਲ। ਆਜੋ ਹੁਣ ਅਗਲੇ ਵੀਡੀਓ ਤੇ। ਲੈ ਮਿੱਤਰੋ, ਇੱਕ ਬਾਈ ਛਿੜਕੀ ਜਾਂਦਾ ਸਪਰੇ। ਦੇਖੋ ਤੁਸੀਂ ਮਸ਼ੀਨੀ ਯੁੱਗ ਨੇ ਕਿੰਨਾ ਸੌਖਾ ਕਰਤਾ ਕੰਮ। ਆ ਬਾਈ ਏਸੀ ਵਾਲਾ ਟਰੈਕਟਰ ਆਇਆ ਹੋਇਆ ਬਾਈ ਨੇ ਤੇ ਵੇਲ ਦਵਾਈ ਛਿੜਕੀ ਜਾਂਦਾ ਬਾਈ। ਆ ਵੇਖ ਲਓ ਬਾਈ, ਆਹ ਲੋਕਾਂ ਬਾਈ ਇੱਕ ਘੇਰੇ ਦੇ ਵਿੱਚ ਫਾਲਾ ਨਹੀਂ ਤਾਂ ਮੇਰੇ ਹਿਸਾਬ ਨਾਲ ਯਾਰ ਇੱਕ ਨਾਲ ਵਾਂਗੂ ਥਾਂ ਤਾਂ ਕਵਰ ਕਰੀ ਜਾਂਦਾ ਹੋਊਗਾ ਦੀਪ ਹਨਾ। ਹੂੰ ਦੇਖੋ ਬਹੁਤ ਵਧੀਆ ਜੁਗਾੜ ਆ ਵੇਖੋ ਬਾਈ। ਲਓ ਜੀ ਮਿੱਤਰੋ, ਅਸੀਂ ਗਏ ਸੀ ਗੋਲੇ ਵਾਲੇ ਆਪਦੀ ਮਾਸੀ ਜੀ ਕੇ ਘਰੇ, ਕਿਉਂਕਿ ਮਾਸੀ ਦੇ ਮੁੰਡੇ ਕੋਲੇ ਕੁੜੀ ਹੋਈ ਸੀ ਦੋਵਾਂ ਮਹੀਨਿਆਂ ਦੀ, ਤੇ ਆ ਸਾਡੇ ਤੋਂ ਕੰਮਾਂ ਕਾਰਾਂ ਦੇ ਵਿੱਚ ਗਿਆ ਨਹੀਂ ਜਾਇਆ, ਤੇ ਫਿਰ ਅੱਜ ਲੱਗਿਆ ਸੀ ਟਾਈਮ, ਤੇ ਫਿਰ ਅੱਜ ਅਸੀਂ ਬਾਈ ਆਪਦੇ ਕਾਕੇ ਨੂੰ ਵੇਖਣ ਚਲੇ ਗਿਆ। ਬਾਏ ਬਾਏ ਕਰਦੇ ਸਾਰਿਆਂ ਨੂੰ, ਬਾਏ ਬਾਏ। ਆ ਆ ਦੇਖ ਲਓ ਬਾਈ, ਤੇ ਅਸੀਂ ਚਲੇ ਗਏ ਤੇ ਬਾਈ ਅਸੀਂ ਕਰ ਲਿਆ ਬਾਈ ਇਹਨਾਂ ਨੂੰ। ਕੀ ਨਾਂ ਪੁੱਤ ਰੱਖਿਆ ਤੇਰਾ? ਮੈਨੂੰ ਨਾਂ ਹੀ ਨਹੀਂ ਪਤਾ ਅਜੇ ਤੀਕ ਹੈ।
ਜੱਬ ਸੀਰਤ। ਤੇ ਆ ਹੈਗਾ ਮੇਰੀ ਮਾਸੀ ਦਾ ਮੁੰਡਾ, ਬੰਦਾ ਬੜਾ ਖਤਰਨਾਕ ਆ, ਨੰਬਰਦਾਰੀ ਕੀਤੀ ਇਹਨੇ ਪਿੰਡ ਦੇ ਵਿੱਚ, ਵੇਖ ਲਓ ਨਿਆਣੀ ਉਮਰ ਦੇ ਵਿੱਚ, ਹਜੇ ਤੱਕ ਸਾਨੂੰ ਪਤਾ ਨਹੀਂ ਲੱਗ।
ਜੱਪ।
ਲਓ ਵੀ ਮਿੱਤਰੋ, ਸਾਡੀ ਤੋਂ ਜਾ ਆਇਆ ਨਹੀਂ ਗਿਆ ਕਿਉਂਕਿ ਮਾਸੀ ਦੇ ਮੁੰਡੇ ਦਾ ਗੁੱਸਾ ਸੀ ਜਿਹੜਾ ਉਹ ਅਸੀਂ ਕਰਤਾ ਦੂਰ। ਤੇ ਹੁਣ ਅਸੀਂ ਜਾਣਾ ਡੱਲੇ ਵਾਲੇ, ਡੱਲੇ ਵਾਲਾ ਗੋਲੇ ਵਾਲੇ ਦੇ ਨਾਲ ਹੀ ਪਿੰਡ ਆ ਜਮਾਂ। ਤੇ ਉਦੋਂ ਬਾਅਦ ਜਾਣਾ ਸੀ ਝੋਟੀ ਵਾਲੇ। ਪਹਿਲਾਂ ਅਸੀਂ ਡੱਲੇ ਵਾਲਾ ਕੱਢਦੇ ਹਾਂ ਤੇ ਫਿਰ ਅਸੀਂ ਜਾਵਾਂਗੇ ਝੋਟੀ ਵਾਲੇ, ਕਿਉਂਕਿ ਝੋਟੀ ਵਾਲੇ ਜਿਹੜੇ ਭਰਾ ਦੇ ਕੋਲੇ ਜਾਣਾ ਉਹ ਭਰਾ ਸਕੂਲ ਦੀ ਵੈਨ ਚਲਾਉਂਦਾ, ਇਸ ਕਰਕੇ ਫਿਰ ਉਹ ਆ ਜਾਊਗਾ ਸਾਢੇ ਕੁ ਚਾਰ ਵਜੇ ਤੈਨੂੰ ਘਰੇ, ਤੇ ਫਿਰ ਅਸੀਂ ਮੰਨ ਲਓ ਪੰਜ ਸਾਢੇ ਪੰਜ ਨੂੰ ਉਹਦੇ ਕੋਲੇ ਪਹੁੰਚ ਜਾਵਾਂਗੇ। ਚਲੋ ਚੱਲਦੇ ਹਾਂ ਆਪਾਂ, ਆਜੋ ਡੱਲੇ ਵਾਲੇ। ਲਓ ਵੀ ਮਿੱਤਰੋ, ਆਪਾਂ ਐਂਟਰੀ ਕਰਤੀ ਆ ਜਿਹੜੀ ਡੱਲੇ ਵਾਲੇ ਪਿੰਡ ਦੇ ਵਿੱਚ। ਤੇ ਡੱਲੇ ਵਾਲਾ ਤੁਸੀਂ ਵੇਖ ਲਓ ਵੀ ਡੱਡੇ ਅੱਧ ਤੇ ਲੱਲੇ ਲਾਵਾਂ ਤੇ ਵਾਵੇ ਕੰਨ। ਡੱਲੇ ਵਾਲਾ ਪਿੰਡ ਇੱਕ ਵੱਡਾ ਪਿੰਡ ਆ, ਕਿਸਾਨੀ ਅੰਦੋਲਨ ਦੇ ਵਿੱਚ ਵੀ ਇਸੇ ਪਿੰਡ ਦਾ ਹੀ ਬਾਈ ਆ ਜਿਹੜਾ ਬਹੁਤ ਵੱਡਾ ਯੋਗਦਾਨ ਆ, ਹੁਣ ਵੀ ਖਨੌਰੀ ਬਾਰਡਰ ਦੇ ਉੱਤੇ ਬੈਠਾ ਹੋਇਆ ਬਾਈ, ਆਪਾਂ ਨੂੰ ਪਤਾ ਸਾਰਿਆਂ ਨੂੰ। ਤੇ ਆਜੋ ਆਪਾਂ ਬਾਈ ਦਾ ਕੋਲੇ ਜਾਂਦੇ ਆ, ਜਿਹਦੇ ਕੋਲ ਜਾਨਵਰ ਆ, ਕੀ ਜਾਨਵਰ ਆ, ਸਾਰੀ ਡਿਟੇਲ ਜਾਣਦੇ ਆ।
ਚੱਲ
ਆਓ ਵੀ ਬਾਈ ਹੁਣਾਂ ਦਾ ਬਈ ਆਹ ਚਿੱਟੇ ਰੰਗ ਵਾਲਾ ਹੀ ਘਰ ਆ। ਬਾਈ ਹੁਣਾਂ ਨੇ ਆਪਾਂ ਨੂੰ ਹੱਥ ਖੜੇ ਕਰਦੇ, ਆਪਾਂ ਉੱਤੋਂ ਦੀ ਜਾਣਾ ਵਾ। ਵੀ ਮੰਨ ਲਓ ਆਪਾਂ ਜਾਣਾ ਇੱਥੋਂ, ਆਪਾਂ ਸੱਜੇ ਮੁੜ ਜਾਣਾ ਤੇ ਸੱਜੇ ਮੁੜ ਕੇ ਬਸ ਥੋੜੀ ਜਿਹੀ ਗਾਂਹ ਜਾ ਕੇ ਤੁਹਾਨੂੰ ਹੈਂ ਖੱਬੇ ਖੱਬੇ ਮੁੜ ਜਾਣਾ, ਸੌਰੀ ਬਈ ਸੱਜੇ ਨਹੀਂ, ਆਪਾਂ ਮੁੜਨ ਲੱਗੇ ਇੱਥੋਂ ਖੱਬੇ। ਹਾਂ, ਖੱਬੇ ਮੁੜ ਗਏ ਤੇ ਖੱਬੇ ਮੁੜ ਕੇ ਆਪਾਂ ਹੁਣ ਜਾ ਵੜਨਾ ਥੋੜੀ ਜਿਹੀ ਗਾਂਹ।
ਫੇਰ ਅਗਲੇ ਪਾਸੋਂ ਪਹਿਲੀ ਗਲੀ ਨਾ
ਆਹ ਸਕੂਲ ਆਹ ਪਤਾ ਨਹੀਂ ਕੀ ਚੀਜ਼ ਆ, ਬਸ ਡਿਸਪੈਂਸਰੀ ਲਾ ਲਓ ਜਾਂ ਸਕੂਲ ਲਾ ਲਓ। ਇਹ ਪਾਰ ਕਰਨ ਤੋਂ ਬਾਅਦ ਹੁਣ ਆਪਾਂ ਫਿਰ ਪਹਿਲੀ ਪਹਿਲੀ ਗਲੀ ਮੁੜ ਜਾਣੀ ਆ ਬਸ ਆਪਾਂ ਆਹ ਜਿਹੜੀ ਸੜਕ ਵੀ ਇਹ ਖੱਬੇ ਹੱਥ ਹੀ ਹੁਣ ਫਿਰ ਆਪਾਂ ਮੁੜ ਜਾਣਾ, ਠੀਕ ਆ।
ਪਹਿਲੀ ਗਲੀ ਮੁੜਨੀ ਹੈ ਖੱਬੇ ਹੱਥ।
ਆਪਾਂ ਮੁੜ ਗਏ ਖੱਬੇ ਹੱਥ ਮਿੱਤਰੋ, ਤੇ ਆ ਜਾਂਦਾ ਬਾਈ, ਉਹ ਆਪਣੀ ਵੇਟ ਕਰ ਰਿਹਾ ਬਾਈ ਆਪਣੀ, ਅੱਗੇ ਖੜਾ ਹੋਇਆ ਭਰਾ ਸਾਡਾ। ਆਜੋ ਜਾਂਦੇ ਆ ਬਾਈ ਕੋਲ, ਕਿਹੜੇ ਜਾਨਵਰ ਆ ਵੇਖਦੇ ਆ। ਲੈ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਡੱਲੇ ਵਾਲੇ ਪਿੰਡ ਦੇ ਵਿੱਚ, ਤੇ ਡੱਲੇ ਵਾਲੇ ਪਿੰਡ ਦੇ ਵਿੱਚ ਲੱਭੀ ਬਾਈ ਦਾ ਨਾਮ ਆ। ਦੋ ਤਿੰਨ ਜਾਨਵਰ ਬਾਈ ਦੇ ਕੋਲੇ ਵਿਕਾਊ ਆ। ਜਿਹੜੀ ਮਹਿ ਆ ਨਾ ਮਿੱਤਰੋ, ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ, ਪਰ ਅਮਰੀਕਨ ਗਾਵਾਂ ਦੇ ਲੇਵਿਆਂ ਨੂੰ ਮਾਤ ਪਾਉਂਦੀ ਆ ਕਰਮਾਂ ਵਾਲੀ। ਚੌਵੀ ਕਿਲੋ ਦੁੱਧ ਦਾ ਰਿਕਾਰਡ ਆ। ਬਾਈਆਂ ਦਾ ਵੀ ਕੋਈ ਸੌਦਾ ਕਰ ਲਵੇ ਆਪਣੇ ਨਾਲ, ਆਪਾਂ ਚਵਾ ਕੇ ਵੀ ਦੇ ਦਿਆਂਗੇ। ਜੇ ਇਸ ਤਰ੍ਹਾਂ ਵੀ ਖਰੀਦਣੀ ਆ, ਉਹ ਤੁਹਾਡੀ ਕਿਸਮਤ ਤੇ ਡਿਪੈਂਡ ਹੋਊਗਾ। ਰੇਟ ਆ ਜਿਹੜਾ ਮਿੱਤਰੋ ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਬਾਈ ਨੇ ਤੈਅ ਕੀਤਾ ਹੋਇਆ। ਵੇਖੋ ਜਰਾ ਤੁਸੀਂ, ਤੰਬੂ ਲਾਈ ਫਿਰਦੀ ਆ ਥੱਲੋਂ ਦਾ ਕਰਮ ਵਾਲੀ। ਤੇ ਇਹ ਹੋ ਗਈ ਮੱਝ ਕੀਤੀ ਸੀ ਕਵਰ ਆਪਾਂ, ਤੇ ਇੱਕ ਆ ਗਾਂ ਵਾ, ਗਾਂ ਦੀ ਫੁਲਕਾਰੀ ਤਾਂ ਡਿੱਗ ਗਈ ਆ, ਪਰ ਪਾਈ ਤੇ ਇਹਦੇ ਉੱਤੇ ਵੀ ਸੀ ਆਪਾਂ। ਇਹ ਗਾਂ ਲੈਂਦੀ ਆ ਹਜੇ ਪੰਦਰਾਂ ਦਿਨ ਲੈ ਜੂਗੀ ਵੀਰੇ, ਹਨਾ?
ਹਾਂਜੀ ਹਾਂਜੀ
ਹਾਂ, ਪੰਦਰਾਂ ਦਿਨਾਂ ਦੀ ਕੱਚੀ ਆ। ਚੰਗੇ ਦੁੱਧ ਦਾ ਰਿਕਾਰਡ ਕਿੰਨੇ ਕੁ ਦਾ, ਤੀਹ ਬੱਤੀ ਦਾ ਹੈਗਾ ਇਹਦਾ ਬਾਈ?
ਬਾਈ ਆਰਾਮ ਨਾਲ ਹੋਊਗਾ, ਫਾਰਮ ਚੋਂ ਹੀ ਲਈ ਸੀਗੀ।
ਫਾਰਮ ਚੋਂ ਹੀ ਲਈ ਸੀ। ਇਹ ਵੇਖੋ, ਮਿਹਨਤ ਨੂੰ ਸਲਾਮ ਹੁੰਦੀ ਆ ਹਰ ਬੰਦੇ ਦੀ। ਇਹ ਬਾਈ ਹੁਣਾਂ ਨੇ ਵੇਖ ਲਓ ਤੁਸੀਂ ਗਾਂ ਰਿਪੀਟਰ ਲੈ ਕੇ ਤਿਆਰ ਕੀਤੀ ਆ, ਵੀ ਮੰਨ ਲਓ ਇਹਨਾਂ ਨੂੰ ਚੰਗੇ ਦੁੱਧ ਦਾ ਪਤਾ ਸੀ ਵੀ ਇਹਨੇ ਚੰਗਾ ਦੁੱਧ ਦਿੱਤਾ ਹੋਇਆ, ਤੇ ਬਾਈ ਹੁਣਾਂ ਨੇ ਮਿਹਨਤ ਕੀਤੀ ਆ। ਵੇਖ ਲਓ ਕਰਮਾਂ ਵਾਲੀ ਗੱਭਣ ਖੜੀ ਆ, ਪੰਦਰਾਂ ਦਿਨਾਂ ਦੀ ਕੱਚੀ ਆ, ਤੀਹ ਬੱਤੀ ਕਿਲੋ ਵਾਲੀ ਗਾਂ ਮਿੱਤਰੋ, ਲੇਵੇ ਭਾਂਡੇ ਵਾਲੀ ਆ, ਦੇਖ ਸਕਦੇ। ਇਹਦਾ ਰੇਟ ਆ ਜਿਹੜਾ ਮਿੱਤਰੋ ਉਹ ਲੱਖ ਰੁਪਈਆ ਤੈਅ ਕੀਤਾ ਵਾ ਬਾਈ ਨੇ। ਤੇ ਇੱਕ ਬਾਈ ਹੁਣਾਂ ਦੇ ਕੋਲੇ ਜਿਹੜੇ ਭਰਾ ਬੂਰਾ ਜਾਨਵਰ ਲੈਣਾ ਚਾਹੁੰਦੇ, ਬੂਰਿਆਂ ਦੇ ਸ਼ੌਂਕੀ ਆ, ਬੂਰਾ ਕੱਟਾ ਵੀ ਹੈਗਾ ਵਾ ਮਿੱਤਰੋ। ਇਹਦੀ ਉਮਰ ਹੋਊਗੀ ਤੇਰਾਂ ਚੌਦਾਂ ਮਹੀਨੇ ਕਿ ਘੱਟ ਹੀ ਹੋਊ?
ਹਾਂਜੀ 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 ਹੋਊਗੀ ਵੀਰੇ।
ਹੈ ਤੇਰਾਂ ਚੌਦਾਂ ਮਹੀਨੇ ਦੀ ਉਮਰ ਆ। ਕੱਟਾ ਇਹਦਾ ਜਿਹੜਾ ਰੇਟ ਆ ਉਹ ਬਾਈ ਹਜ਼ਾਰ ਰੁਪਈਆ ਵਾ ਮਿੱਤਰੋ। ਇਹ ਅੱਜ ਦੇ ਵਲੌਗ ਵਿੱਚ ਡੱਲੇ ਵਾਲੇ ਦੇ। ਲਓ ਵੀ ਮਿੱਤਰੋ, ਆਪਾਂ ਭਰਾ ਦੀ ਵੀਡੀਓ ਕਰਕੇ ਕਵਰ ਹੁਣ ਚੱਲੇ ਆ ਇਸ ਟਾਈਮ ਝੋਟੀ ਵਾਲੇ ਪਿੰਡ ਦੇ ਵਿੱਚ। ਆਜੋ ਮਿਲਦੇ ਆਪਾਂ ਝੋਟੀ ਵਾਲੇ ਪਿੰਡ ਦੇ ਵਿੱਚ ਤੇ ਝੋਟੀ ਵਾਲੇ ਜਾ ਕੇ ਦਿਖਾਉਣੇ ਆ ਤੁਹਾਨੂੰ ਕੀ ਜਾਨਵਰ ਆ। ਲੈ ਵੀ ਮਿੱਤਰੋ, ਆਪਾਂ ਗੋਲੇ ਵਾਲੇ ਤੋਂ ਹੋ ਗਏ ਆ। ਹੁਣ ਤੁਹਾਨੂੰ ਮੈਂ ਦੱਸਦਾ, ਆਹ ਜਿਹੜੀ ਪੁਲੀ ਪਾਰ ਕਰਨ ਤੋਂ ਬਾਅਦ ਆਹ ਸਿੱਧੀ ਸੜਕ ਆ ਜਿਹੜੀ, ਇਹ ਤਾਂ ਚਲੀ ਜਾਂਦੀ ਆ ਮਲੂਕਾ ਪੱਤੀ ਦੇ ਵਿੱਚ, ਠੀਕ ਆ ਜੀ। ਤੇ ਆਪਾਂ ਮੁੜ ਜਾਣਾ ਇਸ ਸਾਈਡ ਨੂੰ, ਜਿਸ ਸਾਈਡ ਤੋਂ ਗੱਡੀ ਆ ਰਹੀ ਆ। ਇਹ ਜਾਂਦੀ ਆ ਸਿੱਧੀ ਸੜਕ ਬੇਗੂ ਵਾਲੇ, ਹਨਾ? ਹਾਂ, ਬੇਗੂ ਵਾਲੇ। ਆਪਾਂ ਜਾਣਾ ਇੱਥੋਂ ਹੁਣ ਬੇਗੂ ਵਾਲੇ ਤੇ ਤੁਹਾਨੂੰ ਬੇਗੂ ਵਾਲੇ ਤੋਂ ਰਸਤਾ ਵੀ ਦੱਸਦਾ। ਲੈ ਵੀ ਮਿੱਤਰੋ, ਆਪਾਂ ਜਿਹੜਾ ਬੇਗੂ ਵਾਲੇ ਆ ਗਏ ਆ ਤੇ ਹੁਣ ਆਪਾਂ ਬੇਗੂ ਵਾਲੇ ਤੋਂ ਜਾਣਾ ਵਾ ਝੋਟੀ ਵਾਲੇ ਨੂੰ। ਸਿੱਧਾ ਹੀ ਰਸਤਾ ਵਾ, ਆਜੋ ਆਪਾਂ ਚੱਲਦੇ ਆ। ਤੁਹਾਨੂੰ ਆਵੇ ਇੱਥੋਂ ਅੱਗੋਂ ਤੁਸੀਂ ਮੰਨ ਲਓ ਤੁਸੀਂ ਫੇਰ ਖੱਬੇ ਹੀ ਮੁੜ ਜਾਣਾ। ਆਜੋ, ਜਿੱਧਰੋਂ ਲਾਈਟ ਵੱਜਦੀ ਇੱਧਰਲੇ ਪਾਸੇ ਨੂੰ ਮੁੜਨਾ ਤੁਸੀਂ, ਠੀਕ ਆ ਜੀ। ਇਹ ਚਲੀ ਜਾਣੀ ਹੈ ਸੜਕ ਝੋਟੀ ਵਾਲੇ। ਆ ਦੇਖੀ ਚੱਲੋ। ਲਓ ਵੀ ਮਿੱਤਰੋ, ਇੱਥੋਂ ਇਸ ਤਰ੍ਹਾਂ ਆਪਾਂ ਹੁਣ ਮੁੜ ਜਾਣਾ ਸੱਜੇ ਤੇ ਸੱਜੇ ਮੁੜ ਕੇ ਬਸ ਥੋੜੀ ਜਿਹੀ ਵਾਟ ਹੀ ਅੱਗੇ ਜਾਣਾ ਵਾ, ਆਪਾਂ ਹੋ ਜਾਣਾ ਫੇਰ ਇੱਥੋਂ ਖੱਬੇ, ਠੀਕ ਆ ਜੀ। ਆ ਹੋ ਗਿਆ ਆਪਾਂ ਹੁਣ ਖੱਬੇ ਮਿੱਤਰੋ। ਇਹ ਆ ਲਓ, ਇਹ ਸਿੱਧੀ ਸੜਕ ਆ ਜਿਹੜੀ ਚਿੱਟੀ ਪੱਟੀ ਵਾਲੀ, ਇਹ ਆਪਾਂ ਤੁਰੇ ਜਾਂਦੇ ਆ ਤੇ ਇਹ ਸਿੱਧੀ ਜਾ ਵੜਨੀ ਆ ਝੋਟੀ ਵਾਲੇ। ਤੇ ਮਿੱਤਰੋ, ਇੱਕ ਅਸੀਂ ਤੁਰੇ ਜਾਂਦੇ ਸੀ, ਹੁਣ ਅਸੀਂ ਝੋਟੀ ਵਾਲੇ ਤੋਂ ਜਾਣਾ, ਸੌਰੀ ਕਿਹੜਾ ਪਿੰਡ, ਬੇਗੂਆਣੇ ਤੋਂ ਜਾਣਾ ਵਾ ਘੁਗਿਆਣੇ ਤੋਂ, ਘੁਗਿਆਣੇ ਤੋਂ ਬਾਅਦ ਆਉਣਾ ਵਾ ਝੋਟੀ ਵਾਲਾ ਪਿੰਡ।
ਬੇਗੋ ਵਾਲਾ, ਚੋਟੀ ਵਾਲੇ।
ਅੱਛਾ ਬਈ, ਇਹ ਫਿਰ ਤੁਸੀਂ ਰੋਟਾਵੀਟਰ ਇਹ ਬਈ ਵਧੀਆ ਮੰਨ ਲਓ ਵਾਹੁੰਦਾ ਪੈਲੀ, ਸਬਜ਼ੀ ਸੁਬਜ਼ੀ ਬੀਜਣ
ਹਾਂਜੀ, ਰੋਟਾ ਵਧੀਆ ਹੋਏਗਾ।
ਥੋੜਾ ਜਿਹਾ ਉੱਚੀ ਬੋਲਿਓ।
ਨੂੰ ਰੱਖਿਆ ਹੋਣਾ, ਸਬਜ਼ੀ ਦਾ ਹੀ ਕੰਮ ਕਰੋ।
ਸਬਜ਼ੀ ਦਾ ਕੰਮ ਕਰਦਾ ਜੀ। ਤੇ
ਮੜੇ ਨੇੜੇ ਆ ਜਾ, ਉਹਦੇ ਕਰਕੇ ਆਵਾਜ਼ ਨਹੀਂ, ਜਾਂ ਉਹਨੂੰ ਬੰਦ ਕਰ ਦੇ ਇੱਕ ਵਾਰੀ। ਤੇ ਇਹ ਸੈਲਫ ਸਟਾਰਟ ਹੀ ਆ ਬਾਈ,
ਸਾਰਾ ਫਿਰ
ਪੁਲੀ ਤੇ ਸਟਾਰਟ ਆ ਕਿ ਡੀਜ਼ਲ ਤੇ ਕਿ ਪੈਟਰੋਲ ਤੇ ਬਾਈ?
ਪੈਟਰੋਲ ਤੇ ਤੇਰਾ ਤਾਂ ਲਿਖੀ ਚੱਲੀ ਕਿੱਲੇ ਦਾ ਲੀਟਰ।
ਪੈਟਰੋਲ ਕਿੰਨਾ ਤੇਲ ਖਾ ਜਾਂਦਾ ਬਈ ਇਹ? ਲੀਟਰ ਹੈ ਇੱਕ ਕਿੱਲੇ ਦਾ ਲੀਟਰ। ਠੀਕ ਆ ਬਾਈ ਯਾਰ, ਫਿਰ ਤਾਂ ਹਨਾ ਵੀ ਮੰਨ ਲਓ ਕਹਿਣ ਤੋਂ ਭਾਵ ਕਿੰਨੇ ਚ ਪੈ ਗਿਆ ਸੀ ਇਹ, ਕਿੰਨੇ ਹਜ਼ਾਰ ਚ ਪੈ ਗਿਆ ਸੀ ਇਹ?
ਹਾਂਜੀ, ਇਹ ਤਾਂ ਸਬਸਿਡੀ ਮਿਲਦੀ ਹੈ, ਹੁਣ ਦੋ ਲੱਖ ਦਾ ਹੈ।
ਹੁਣ ਦੋ ਲੱਖ ਦਾ, ਉਦੋਂ ਤੁਹਾਨੂੰ ਸਬਸਿਡੀ ਕਿੰਨੀ ਮਿਲ ਗਈ ਸੀ?
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਰੁਪਇਆ ਵੀ ਡੇਢ ਚ ਹੀ ਰਹਿ ਗਿਆ ਸੀ।
ਹਾਂਜੀ,
ਠੀਕ ਆ ਬਾਈ। ਤੇ ਇਹਦੇ ਚੋਂ ਮੰਨ ਲਾ ਫਿਰ ਚੱਲਦਾ ਚੁਲਦਾ ਓਕੇ ਆ ਜਮਾਂ, ਜ਼ੋਰ ਜ਼ਾਰ ਲਾ ਦਿੰਦਾ ਪੂਰਾ ਬਈ ਇਹ।
ਓਕੇ। ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਇਹਦੇ ਗੇਅਰ ਗੂਰ ਪੈਂਦੇ ਆ ਬਾਈ ਫਿਰ?
ਫੇਰ ਆਈ
ਤੇ ਠੀਕ ਆ ਬਾਈ, ਤੋਰਿਓ ਮਾੜਾ ਜਿਹਾ, ਪਾਇਓ ਗੇਅਰ।
ਤੋੜ ਦੋਗੇ ਮਾੜਾ ਜਿਹਾ ਜੀ?
ਲਓ ਠੀਕ ਆ। ਲੈ ਵੇਖੋ ਮਿੱਤਰੋ ਜਾਂਦਾ ਹੁਣ। ਇਹ ਬਾਹਲੀ ਘੈਂਟ ਚੀਜ਼ ਆ ਯਾਰ ਬਾਈ, ਹਨਾ?
ਤੇ ਚਾਲੀ ਪੰਜਾਹ ਹਜ਼ਾਰ ਵਾਲੇ ਆ, ਉਹ ਦੂਜੇ ਆ।
ਹਾਂ, ਲੈ ਬਾਈ ਭਾਈ ਦਾ ਭੁਜਦਾ ਚੰਗਾ ਹੋ ਲੈ, ਇਹਦਾ ਜਾਂਦਾ ਵਾਹ ਬਰੋ। ਠੀਕ ਆ ਬਾਈ, ਵੇਖੋ ਮਿੱਤਰੋ ਠੀਕ ਆ ਯਾਰ, ਹਨਾ ਦੀਪ, ਜਿਵੇਂ ਨਿੱਕੇ ਬੰਦੇ ਨੂੰ ਤਾਂ ਠੀਕ ਆ ਸਿਸਟਮ ਇਹ।
ਹਾਂ, ਘੱਟ ਖੇਤੀ ਵਾਲੇ ਨੂੰ ਤਾਂ ਬਹੁਤ ਵਧੀਆ ਚੀਜ਼ ਹੈ।
ਹਾਂ, ਜਿਵੇਂ ਆ ਵੀ ਬਾਈ ਆ ਇੱਧਰ ਨਾ ਇਹਨਾਂ ਪਿੰਡਾਂ ਦੇ ਵਿੱਚ ਸਬਜ਼ੀ ਦਾ ਬਹੁਤ ਖੇਤੀ ਕਰਦੇ।
ਸਬਜ਼ੀ ਸੁਬਜ਼ੀ ਵਾਲੇ ਬਾਈ ਸਬਜ਼ੀ ਦੀ ਖੇਤੀ ਕਰਦੇ।
ਘੁਗਿਆਣਾ ਪਿੰਡ ਹੋ ਗਿਆ, ਜਿਵੇਂ ਬੇਗੂਆਣਾ ਹੋ ਗਿਆ, ਜੇ ਆਪਾਂ ਗਾਂਹ ਝੋਟੀ ਵਾਲੇ ਨੂੰ ਵੀ ਜਾਂਦੇ ਆ, ਉਹ ਵੀ ਪਿੰਡਾਂ ਦੇ ਵਿੱਚ ਇੱਥੇ ਸਬਜ਼ੀ ਜਿਹੜੀ ਕਾਫੀ ਕਾਸ਼ਤ ਦੇ ਵਿੱਚ ਬੀਜੀ ਜਾਂਦੀ ਆ। ਆਜੋ ਮਿਲਦੇ ਆ ਆਪਾਂ ਝੋਟੀ ਵਾਲੇ ਚੱਲਦੇ ਆ, ਘੁਗਿਆਣੇ ਤੋਂ ਜਾਣਾ। ਲਓ ਵੀ ਆਪਾਂ ਪਹੁੰਚ ਗਏ ਹਾਂ ਝੋਟੀ ਵਾਲੇ ਪਿੰਡ ਦੇ ਵਿੱਚ ਤੇ ਹੁਣ ਆਪਾਂ ਬਾਈ ਤੋਂ ਕਰਦੇ ਹਾਂ ਗੱਲ ਕਿਹੜੇ ਪਾਸੇ ਬਾਈ ਦਾ ਘਰ ਆ। ਸਕੂਲ ਦੇ ਕੋਲੇ ਆਪਾਂ ਗਏ ਆ, ਹਾਂ ਸਕੂਲ ਹੀ ਆ ਸੀਨੀਅਰ ਸੈਕੰਡਰੀ, ਆਪਾਂ ਸਕੂਲ ਕੋਲੇ ਖੜ ਕੇ ਲਾਉਣੇ ਬਾਈ ਨੂੰ ਫੋਨ। ਲਓ ਵੀ ਬਾਈ ਆਪਾਂ ਚੱਲੇ ਆ ਬਾਈ ਦੇ ਘਰੇ। ਆਪਾਂ ਨੂੰ ਬਾਈ ਨੇ ਨਾਂ ਦੱਸਿਆ ਬਬਲ ਖਾਲਸੇ ਦੇ ਘਰੇ ਜਾਣਾ ਆਪਾਂ। ਤੇ ਬਾਈ ਦਾ ਘਰ ਹੈਗਾ ਜਿਹੜਾ ਮਿੱਤਰੋ, ਇੱਥੋਂ ਜਿਹੜੀ ਸੜਕ ਜਾਂਦੀ ਆ ਮੰਨ ਲਓ ਮਚਾਕੀ ਨੂੰ, ਝੋਟੀ ਵਾਲੇ ਤੋਂ ਮਚਾਕੀ ਵਾਲੀ ਵਾਲੀ ਸੜਕ ਆ ਜਿਹੜੀ, ਉਹ ਸੜਕ ਦੇ ਜਾ ਕੇ ਬਾਈਆਂ ਦਾ ਵੀ ਅੱਧਾ ਕੁ ਕਿਲੋਮੀਟਰ ਅੱਗੇ ਆ ਜਾ ਤੇ ਆਪਣਾ ਨਹਿਰ ਲੰਘਣ ਸਾਰੀ ਘਰ ਆ, ਵੈਨਾਂ ਖੜੀਆਂ ਬਾਹਰ ਬਾਈ ਦੀਆਂ, ਸਕੂਲ ਵਾਲੀਆਂ ਬੱਸਾਂ। ਆਪਾਂ ਮੁੜਨ ਲੱਗਿਆ ਆ ਵੀ ਮਿੱਤਰੋ ਲਿਖਿਆ ਹੋਇਆ ਮਚਾਕੀ ਖੁਰਦ, ਦੇਖ ਸਕਦੇ ਹੋ ਤੁਸੀਂ। ਜਿੱਧਰਲੇ ਪਾਸੇ ਲੜੀਆਂ ਜਗੀ ਜਾਂਦੀਆਂ, ਆਪਾਂ ਇਸ ਪਾਸੇ ਹੀ ਮੁੜ ਜਾਣਾ, ਇੱਥੋਂ ਮੁੜ ਜਾਣਾ ਆਪਾਂ ਐਸ ਹੱਥ ਖੱਬੇ ਹੱਥ ਮੁੜ ਗਏ ਆਪਾਂ। ਹੁਣ ਆ ਗਈ ਬਾਈ ਮਚਾਕੀ ਖੁਰਦ ਵਾਲੀ ਇਹ ਸੜਕ ਆ, ਚਿੱਟੀ ਪੱਟੀ ਵਾਲੀ ਜਿਹੜੀ। ਹਨੇਰਾ ਹੋ ਗਿਆ ਥੋੜਾ ਜਿਹਾ ਸਾਨੂੰ ਫੇਰ, ਕਿਉਂਕਿ ਬਾਈ ਕੰਮ ਕਰਦਿਆਂ ਵਾਟ ਕੱਢਣੀ ਬਹੁਤ ਔਖੀ ਆ, ਅਗਲਾ ਕਹਿ ਦਿੰਦਾ ਵੀ ਸਾਨੂੰ ਪਤਾ ਹੁੰਦਾ ਅਸੀਂ ਡੇਲੀ ਜਾਣਾ ਰੂਟੀਨ ਦੇ ਵਿੱਚ, ਫੀਲਡ 'ਤੇ ਰਹਿਣਾ, ਬਹੁਤ ਔਖੀ ਵਾਟ ਨਿਬੜਦੀ ਆ ਹਨਾ। ਆਜੋ ਆਪਾਂ ਬਾਈ ਦੇ ਘਰੇ ਚੱਲਦੇ ਆ, ਤੁਹਾਨੂੰ ਇਹ ਰਸਤਾ ਦੱਸਦਾ। ਲਓ ਜੀ ਆਪਾਂ ਆ ਗਏ ਤੇ ਆਹ ਘਰ ਆ ਬਾਈ ਦਾ, ਉਹ ਲਾਈਟਾਂ ਜਗਦੀਆਂ ਜਿਹੜੀਆਂ ਬਾਈ, ਕਿਉਂਕਿ ਬਾਈ ਦੀਆਂ ਵੈਨਾਂ ਖੜੀਆਂ ਹੋਈਆਂ ਤੁਹਾਨੂੰ ਦਿਸਦੀਆਂ ਨਾ। ਹਾਂ ਇਹ ਵੈਨਾਂ ਵਾਲਾ ਘਰ ਆ। ਆਪਾਂ ਮੁੜਦੇ ਆ, ਤੁਹਾਨੂੰ ਮੈਂ ਪਈ ਦੱਸਦਾ ਕਿਹੜੀ ਮੁੜਨੀ ਆਪਾਂ। ਆਪਾਂ ਮੁੜਨੀ ਆ ਪਈ ਥੋੜੀ ਜਿਹੀ ਅੱਗੇ ਜਾਣਾ ਆਪਾਂ ਹੋਰ। ਬਾਈ ਨੂੰ ਦਿਸ ਗਿਆ ਲੱਗਦਾ, ਬਾਈ ਦਾ ਫੋਨ ਆ ਗਿਆ। ਹੈਲੋ ਹੈਲੋ, ਲਓ ਵੀ ਮਿੱਤਰੋ ਆ ਜਿਹੜੀ ਪਾਈਪਾਂ ਪਈਆਂ ਹੋਈਆਂ ਵੇ, ਆ ਪਾਈਪਾਂ ਦੇ ਕੋਲੋਂ ਬਾਈ ਦੇ ਮੁੜ ਜਾਣਾ ਆਪਾਂ, ਠੀਕ ਆ ਜੀ। ਆ ਕੱਚਾ ਰਾਹ ਵਾ ਬਾਈ ਦਾ ਤੇ ਆਹ ਬਾਈ ਦਾ ਘਰ ਆ। ਆਪਾਂ ਜੋ ਵੇਹਣੇ ਅੱਗੇ ਜਾਨਵਰ ਬਾਈ ਦੇ ਕੋਲੇ ਕਿਹੜਾ ਵਾ, ਕਰਦੇ ਸਾਰੀ ਗੱਲਬਾਤ। ਲਓ ਜੀ ਆਹ ਸਾਹਮਣੇ ਘਰ ਆ ਗਿਆ ਬਾਈ ਦਾ ਬਾਈ। ਤੇ ਇਹ ਬਾਈ ਵਿਚਾਰਾ ਵੈਨ ਚਲਾਉਂਦਾ ਸੀ ਉਵੇਂ ਟਾਈਮ ਤਾਂ ਬਾਈ ਨੂੰ ਮੈਂ ਕਿਹਾ ਸੀ ਮੈਂ ਤਾਂ ਆ ਗਿਆ, ਫਿਰ ਬਾਈ ਵਿਚਾਰਾ ਵੈਨ ਲੈ ਕੇ ਸਾਢੇ ਚਾਰ ਪੰਜ ਵਜੇ ਘਰੇ ਆਉਂਦਾ ਹਨਾ। ਫਿਰ ਉਸ ਹਿਸਾਬ ਤੇ ਸੈਟਿੰਗ ਕਰਨੀ ਪੈਂਦੀ ਹੈ ਕਈ ਵਾਰੀ ਹਨਾ। ਆਪਣੀ ਸੋਚ ਇਹ ਹੁੰਦੀ ਹੈ ਵੀ ਆਪਣੇ ਕਰਕੇ ਕਿਸੇ ਦਾ ਰੁਜ਼ਗਾਰ ਵੀ ਨਾ ਯਾਰ ਰੁਕੇ, ਦਿਹਾੜੀ ਵੀ ਨਾ ਮਰੇ, ਉਸ ਹਿਸਾਬ ਤੇ ਟਾਈਮ ਕੱਢ ਲਈਦਾ। ਆਜੋ ਵੇਹਣੇ ਪਸ਼ੂ ਬਾਈ ਕੋਲ ਕਿਹੜੇ ਆ, ਆਜੋ। ਨਹੀਂ ਮਿੱਤਰੋ ਝੋਟੀ ਵਾਲੇ ਪਿੰਡ ਦੇ ਵਿੱਚ ਆਪਾਂ ਪਹੁੰਚ ਗਏ ਆ, ਬਾਈ ਪੱਪੂ ਖਾਲਸੇ ਦੇ ਘਰੇ ਪਹੁੰਚਣਾ। ਮੈਂ ਪਹਿਲਾਂ ਤੁਹਾਨੂੰ ਬਬਲ ਖਾਲਸਾ ਦੱਸਤਾ ਸੀ ਤੇ ਬਾਈ ਹੁਣਾਂ ਦੀ ਪਹਿਲਣ ਝੋਟੀ ਵਿਕਾਊ ਆ, ਕਿ ਇਹਦੇ ਅੱਠ ਸੱਤ ਦਿਨ ਹਜੇ ਸੂਣ ਦੇ ਵਿੱਚ ਬਾਕੀ ਆ। ਤੇ ਬਾਈ ਦਿਨ ਦੇ ਪਏ ਆ, ਥੱਲੋਂ ਥੱਲੋਂ ਚੰਗੀ ਵੀਰੇ ਐ ਨੂੰ ਕਰੀ ਪਿੱਛੋਂ ਜਾ ਕੇ ਮਾੜੀ ਤੇ ਤੁਹਾਨੂੰ ਮੈਂ ਵਿਖਾ ਦੂੰਗਾ ਇਹਦਾ ਲੇੜਾ ਲੇਵਾ ਜਿਹੜਾ ਨੇੜੇ ਤੋਂ ਕਰਕੇ, ਕਿਉਂਕਿ ਥੋੜਾ ਜਿਹਾ ਹਨੇਰਾ ਹੋ ਗਿਆ ਪਹੁੰਚਦੇ ਨੂੰ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਰਾ ਵੈਨਾਂ ਚਲਾਉਂਦਾ। ਤੇ ਆਹ ਵੇਖ ਲਓ ਥੱਲੋਂ ਥੱਲੋਂ ਕਰਮ ਵਾਲੀ ਮਿੱਤਰੋ, ਤੇ ਓਕੇ ਆ ਜਾਵਾ ਕਰਮ ਵਾਲੀ। ਸਾਰੇ ਦਸਾਂ ਦਿਨਾਂ ਦੇ ਵਿੱਚ ਲੈ ਜਾਣੇ ਝੋਟੀ ਨੇ, ਉੱਤੋਂ ਪੁੜਾ ਪੁੜਾ ਨਹੀਂ ਨੀਵਾਂ ਕੀਤਾ, ਸੋਹਣੀ ਤਿਆਰ ਹੋ ਜੂਗੀ। ਰੇਟ ਆ ਜਿਹੜਾ ਇਹਦਾ ਪਚਾਨਵੇਂ ਹਜ਼ਾਰ ਰੁਪਿਆ, ਬਸ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਝੋਟੀ ਦਸ ਗਿਆਰਾਂ ਕਿਲੋ ਦੁੱਧ ਦੇ ਜੂਗੀ ਮਿੱਤਰੋ। ਇਹ ਆਪਾਂ ਬਾਈ ਝੋਟੀ ਜਿਹੜੀ ਫਿਲਮਾਈ ਆ ਬਾਈ ਦੇ ਘਰੋਂ, ਬਾਈ ਪੱਪੂ ਸਿੰਘ ਖਾਲਸਾ ਦੇ ਘਰੋਂ, ਤੇ ਵੀਰੇ ਦਾ ਨਾਮ ਬਬਲ ਹੈਗਾ ਬਾਈ। ਗਾ ਮਚਾਕੀ ਵਾਲੀ ਸੜਕ ਆ ਜਿਹੜੀ ਮਚਾਕੀ ਖੁਰਦ ਵਾਲੀ ਨਹਿਰ ਲੰਘਣ ਤੋਂ ਬਾਅਦ ਠੇਕਾ ਆਉਂਦਾ, ਠੇਕਾ ਲੰਘਣ ਤੋਂ ਬਾਅਦ ਬਾਹਰ ਪਾਈਪਾਂ ਪਈਆਂ ਹੋਈਆਂ, ਪਾਈਪਾਂ ਦੇ ਕੋਲੋਂ ਪਈ ਆਉਂਦੀ, ਤੁਹਾਨੂੰ ਦੱਸੀ ਹੋਈ ਆ। ਤੇ ਧੰਨਵਾਦ। ਲਓ ਜੀ, ਆਪਾਂ ਫਾਈਨਲੀ ਘਰ ਪਹੁੰਚ ਗਏ ਆ ਹੁਣ ਆਪਾਂ, ਤੇ ਘਰ ਜਾ ਆ ਗਏ ਆਪਾਂ। ਤੇ ਹੁਣ ਆਪਾਂ ਵੀ ਖਾਂਦੇ ਆ ਆਪਦਾ ਰੋਟੀ ਪਾਣੀ ਤੇ ਫਿਰ ਪੈਂਦੇ ਆ, ਵੀਡੀਓ ਐਡਿਟ ਕਰਦੇ ਆ, ਸਾਰਾ ਕੰਮ ਕਰਨ ਵਾਲਾ ਜਿਹੜਾ ਉਹ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਾ ਵਲੌਗ ਵੇਖਿਆ। ਤੇ ਜੇਕਰ ਤੁਸੀਂ ਪਹਿਲੀ ਵਾਰੀ ਵੇਖਿਆ ਵਲੌਗ ਤੇ ਫਿਰ ਚੈਨਲ ਸਬਸਕ੍ਰਾਈਬ ਕਰਨਾ ਤੁਸੀਂ ਭੁੱਲ ਗਏ ਹੋਵੋਗੇ, ਉਹ ਜ਼ਰੂਰ ਕਰ ਲਿਓ। ਤੇ ਜੇਕਰ ਫੇਸਬੁੱਕ ਪੇਜ ਦੇ ਵੀਡੀਓ ਦੇਖੀ ਹੈ ਤਾਂ ਫਿਰ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਬਹੁਤ ਤੁਹਾਡਾ ਸ਼ੁਕਰਗੁਜ਼ਾਰ ਆ, ਪਹਿਲਾਂ ਵਾਲੇ ਵਲੌਗ ਨੂੰ ਤੁਸੀਂ ਬੜਾ ਹੀ ਪਿਆਰ ਦਿੱਤਾ ਤੇ ਇਹ ਦੂਜਾ ਵਲੌਗ ਆ ਸਾਡਾ। ਧੰਨਵਾਦ।